ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਚੱਲੀਆਂ ਕਿ ਇੱਕ ਸਿੱਖ ਐਡਵੋਕੇਟ ਦੁਆਰਾ ਬਾਕੀ ਵਕੀਲਾਂ ਦੇ ਉੱਤੇ ਤਲਵਾਰ ਨਾਲ ਹਮਲਾ ਕਰ ਦਿੱਤਾ ਗਿਆ,
ਜੋ ਵੀਡੀਓਜ਼ ਦੇਖ ਜਦੋਂ ਮੇਰੇ ਕੋਲ ਥਾਣੇ 'ਚ ਪਹੁੰਚਦੇ ਨੇ, ਉਹਨਾਂ ਦੇ ਕੇਸ ਖਿਲਰੇ ਹੁੰਦੇ ਨੇ, ਦੁਮਾਲਾ ਉਤਾਰ ਦਿੱਤਾ ਜਾਂਦਾ ਹੈ, ਉਹਨਾਂ ਦੇ ਸਾਰੀ ਯੂਨੀਫਾਰਮ ਤੇ ਲੱਤਾਂ ਦੇ ਪੈਰਾਂ ਦੇ ਨਿਸ਼ਾਨ ਨੇ ਜੋ ਉਹਨਾਂ ਨਾਲ ਮਾਰਕੁੱਟ ਹੋ ਰਹੀ ਹੁੰਦੀ ਹੈ। ਉਹਨਾਂ ਦਾ ਇੱਕ ਰਿਸ਼ਤੇਦਾਰ ਵੀ ਉੱਥੇ ਪਹੁੰਚਿਆ ਸੀਗਾ। ਰਿਸ਼ਤੇਦਾਰ ਦੀ ਮੌਜੂਦਗੀ 'ਚ ਹੀ ਉਹਦੇ ਕਕਾਰ ਜਿਹੜੇ ਲਵਾ ਲਏ ਜਾਂਦੇ, ਜਿਹੜਾ ਕਿ ਸਿੱਖ ਧਰਮ ਦਾ ਇੱਕ ਬਹੁਤ ਵੱਡਾ ਅਪਮਾਨ ਮੈਂ ਕਹੂੰਗੀ ਕਿ ਬਦਸਲੂਕੀ ਇਹਨਾਂ ਨੇ ਕੀਤੀ ਹੈ। ਤੇ ਐਪਲੀਕੇਸ਼ਨ ਅਲਾਓ ਕਰਦੇ ਆ, ਜਿਵੇਂ ਅਸੀਂ ਕੋਰਟ ਤੋਂ ਬਾਹਰ ਨਿਕਲਦੇ ਹਾਂ, ਮੈਂ ਔਰ simranjeet Singh bhlassi ਦੂਸਰੇ ਦਰਵਾਜ਼ੇ ਤੋਂ ਨਿਕਲਦੇ ਹਾਂ, ਦੋ ਦਰਵਾਜ਼ੇ ਨੇ ਕੋਰਟ 'ਚ ਐਂਟਰ ਹੁੰਦੇ, ਅਸੀਂ ਦੂਜੇ ਦਰਵਾਜ਼ੇ ਤੋਂ ਨਿਕਲਦੇ ਹਾਂ, ਭੀੜ ਦੂਸਰੇ ਦਰਵਾਜ਼ੇ ਤੋਂ ਨਿਕਲਦੀ ਹੈ। ਉਹ ਭੀੜ ਨੇ ਸਾਡਾ ਪਿੱਛਾ ਕੀਤਾ ਔਰ ਅਸੀਂ ਜਿਹੜੇ ਦੂਸਰੇ ਦਰਵਾਜ਼ੇ ਤੋਂ ਨਿਕਲੇ ਸੀ ਉੱਥੇ ਹੀ ਆ ਕੇ ਮੇਰੇ ਤੇ ਅਟੈਕ ਕਰਦੇ ਨੇ। ਇਹ ਭੀੜ ਆ ਕੇ ਤੇ ਮੈਨੂੰ ਹੱਥ ਪਾਉਂਦੀ ਹੈ। ਕਿ ਗਿਆਰਾਂ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਹੈ, ਪੁਲਿਸ ਨੂੰ ਵੀ ਨੋਟਿਸ ਦੇ ਦਿੱਤਾ ਜਾਂਦਾ ਹੈ ਕਿ ਰਵਨੀਤ ਕੌਰ ਨੂੰ ਅੰਦਰ ਨਹੀਂ ਆਉਣ ਦੇਣਾ। ਮੈਡਮ ਸੀਨੀਅਰ ਐਡਵੋਕੇਟ ਨਾਲ ਗੱਲ ਕਰੋ ਤੁਸੀਂ।
ਮੈਮ, ਕੋਆਪਰੇਟ ਤਾਂ ਕਰ ਸਕਦੇ ਹੋ।
You can not stop anyone from entering here.
ਕਰ ਸਕਦੇ ਹੋ।
You can not.
Ma'am, ਤੁਸੀਂ
Senior advocate ਕਹਿ ਰਹੇ ਨੇ।
ਉਹਨਾਂ ਦੇ ਵੱਲੋਂ ਇੱਕ ਗੁਰਸਿੱਖ ਵਕੀਲ ਦੀ ਹੋ ਰਹੀ ਹੈ।
ਸ਼ਕਲਾਂ ਤੱਕ ਦਿਖ ਰਹੀਆਂ ਨੇ ਵੀ ਕਿੰਨਾਂ ਨੇ ਕੁੱਟਮਾਰ ਸ਼ੁਰੂ ਕੀਤੀ, ਕਿੰਨਾਂ ਨੇ ਸਾਨੂੰ ਇਲੀਗਲੀ ਅਰੈਸਟ ਕਰਾਇਆ। ਹੁਣ ਤਾਂ ਨੋਟਿਸ ਸਾਰੇ ਪਬਲਿਕ ਡੋਮੇਨ ਤੇ ਪਏ ਨੇ। ਉਹਦੇ 'ਚ ਦੇਖੋ ਵੀ ਖਾਕੀ ਨਿੱਕਰਾਂ ਵਾਲਿਆਂ ਨੇ ਸਾਡੇ ਨਾਲ ਜਿਹੜਾ ਧੱਕਾ ਕੀਤਾ, ਇਹ ਖਾਕੀ ਨਿੱਕਰਾਂ ਦੇ ਫੈਨ ਹੀ ਹੋ ਸਕਦੇ ਨੇ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ। ਤੁਸੀਂ ਹਾਈ ਕੋਰਟ 'ਚ ਜਦੋਂ ਐਂਟਰ ਹੋਵੋਗੇ ਨਾ, ਤੁਹਾਨੂੰ ਐ ਨਹੀਂ ਲੱਗੂਗਾ ਵੀ ਤੁਸੀਂ ਕੋਰਟ ਜਾ ਰਹੇ ਹੋ, ਐ ਲੱਗਦਾ ਕਿ ਜਿਵੇਂ ਅਸੀਂ ਪੁਲਿਸ ਲਾਈਨ 'ਚ ਹਾਜ਼ਰ ਹੋ ਰਹੇ ਹਾਂ। ਨਾ ਤਾਂ ਅਸੀਂ ਆਪ ਦੀ ਮਰਜ਼ੀ ਨਾਲ ਗੱਡੀ ਪਾਰਕ ਕਰ ਸਕਦੇ ਹਾਂ, ਨਾ ਅਸੀਂ ਆਪਣੀ ਮਰਜ਼ੀ ਨਾਲ ਕਿਤੇ ਖੜੇ ਹੋ ਸਕਦੇ ਹਾਂ, ਨਾ ਅਸੀਂ ਆਪ ਦੀ ਮਰਜ਼ੀ ਨਾਲ ਕਿਸੇ ਕੋਰਟ 'ਚ ਐਂਟਰ ਹੋ ਸਕਦੇ ਹਾਂ। ਇੰਨਾ ਕਿ ਇਹਨਾਂ ਨੇ ਜਿਹੜਾ ਪੁਲਿਸ ਨੂੰ ਕੰਟਰੋਲ ਜਿਹੜਾ ਉਹ ਵਕੀਲਾਂ ਦੇ ਉੱਪਰ ਦੇ ਦਿੱਤਾ ਗਿਆ ਹੈ। ਸਤਾਰਾਂ ਨੌ ਨੂੰ ਜਦੋਂ ਲੈਪਟਾਪ ਦੀ ਅਸੀਂ ਦੁਬਾਰਾ ਸ਼ਿਕਾਇਤ ਲੈ ਕੇ ਜਾਂਦੇ ਹਾਂ ਵੀ ਲੈਪਟਾਪ ਦੇਣ ਦੀ ਥਾਂ ਉਹ ਸਾਡੇ ਨਾਲ ਝਗੜਾ ਜਿਹੜਾ ਕਰਨ ਲੱਗ ਗਏ ਨੇ ਔਰ ਝੂਠੀਆਂ ਸ਼ਿਕਾਇਤਾਂ ਜਿਹੜੀਆਂ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ। ਫਿਰ ਚੀਫ ਸਾਹਿਬ ਕਹਿੰਦੇ ਕਿ ਦੋ ਵਜੇ ਤੱਕ ਵੇਟ ਕਰੋ, ਮੈਂ ਆਪਣੇ ਮੈਟਰ ਕਰਨ ਤੋਂ ਬਾਅਦ ਤੁਹਾਡਾ ਮੈਟਰ ਜਿਹੜਾ ਸੁਣੂੰਗਾ। ਦੋ ਵਜੇ ਮੈਟਰ ਟੇਕਨ ਅਪ ਹੁੰਦਾ ਆਫਟਰ ਲੰਚ ਬ੍ਰੇਕ। ਉੱਥੇ ਪੈਰ ਰੱਖਣ ਦੀ ਵੀ ਥਾਂ ਨਹੀਂ ਸੀ। ਕੁਛ ਪੰਜ ਛੇ ਸੌ ਵਕੀਲ ਜਿਹੜਾ ਹੈ ਉਹ ਕੋਰਟ ਰੂਮ 'ਚ ਐਂਟਰ ਹੁੰਦਾ ਹੈ ਔਰ ਉਹ ਸਾਰੇ ਲਗਾਤਾਰ ਗਗਨਦੀਪ ਜੰਮੂ ਨੇ ਕਿਉਂਕਿ ਗਰੁੱਪਾਂ 'ਚ ਮੈਸੇਜ ਸਰਕੂਲੇਟ ਕਰਤੇ ਸੀ ਕਿ ਅਸੀਂ ਮੈਡਮ ਨੂੰ ਇੱਥੋਂ ਹਾਈ ਕੋਰਟ 'ਚ ਨਹੀਂ ਬੈਠਣ ਦੇਣਾ ਜੀ। ਜਿੰਨਾ ਹੁਣ ਮੇਰੇ ਕਾਗਜ਼ ਪੱਤਰ 'ਚ ਕੋਈ ਫਰਜ਼ੀਵਾੜਾ ਨਹੀਂ ਸੀ ਤਾਂ ਕੋਈ ਵੀ ਵਕੀਲ ਜਿਹੜਾ, ਹੁਣ ਕਈ ਵਕੀਲ ਨੇ ਉਹ ਕਹਿ ਰਹੇ ਵੀ ਲੇਡੀ ਨਾਲ ਧੱਕਾ ਹੋਇਆ, ਪਰ ਉਹ ਸਾਹਮਣੇ ਨਹੀਂ ਆ ਰਹੇ। ਉਹਦਾ ਇੱਕ ਕਾਰਨ ਹੈ ਕਿ ਜਿਹੜਾ ਵੀ ਵਕੀਲ ਮੇਰੇ ਹੱਕ 'ਚ ਬੋਲਦਾ ਹੈ ਉਸੇ ਦੇ ਖਿਲਾਫ ਹੀ ਝੂਠੀਆਂ ਸ਼ਿਕਾਇਤਾਂ ਦੇਣ ਪਹੁੰਚ ਜਾਂਦੇ ਨੇ, ਉਹਨਾਂ ਦੀ ਫੈਮਿਲੀ ਤੱਕ ਨੂੰ ਇਹ ਧਮਕੀਆਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇੱਕ ਮਹੀਨਾ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਇੱਕ ਐਡਵੋਕੇਟ, ਸਿੱਖ ਐਡਵੋਕੇਟ ਦੀ ਜਿਹੜੀ ਕੁੱਟਮਾਰ ਹੋਈ ਸੀ ਹਾਈ ਕੋਰਟ ਦੇ ਵਿੱਚ। ਇੱਕ ਪੱਖ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਇੱਕ ਗੁਰਸਿੱਖ ਐਡਵੋਕੇਟ ਨੇ ਬਾਕੀ ਐਡਵੋਕੇਟਾਂ ਦੇ ਉੱਤੇ ਹਮਲਾ ਕੀਤਾ, ਬਾਕੀ ਵਕੀਲਾਂ ਦੇ ਉੱਤੇ ਹਮਲਾ ਕੀਤਾ। ਦੂਜਾ ਪੱਖ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਮੇਰੇ ਨਾਲ ਐਡਵੋਕੇਟ ਰਵਨੀਤ ਕੌਰ ਭੱਟੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅਸਲ ਦੇ ਵਿੱਚ ਉਹ ਪੂਰੇ ਫਸਾਦ ਦੀ ਜਾਂ ਉਹ ਪੂਰੇ ਝਗੜੇ ਦੀ ਜੇ ਜੜ ਫੜੀ ਜਾਵੇ ਕਿ ਉਹ ਝਗੜਾ ਸ਼ੁਰੂ ਕਿੱਥੋਂ ਹੁੰਦਾ, ਤਾਂ ਉਹ ਜੜ ਇਹ ਮੈਡਮ ਕੋਲ ਹੈ। ਗੱਲਬਾਤ ਕਰਾਂਗੇ ਮੈਡਮ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਮੈਮ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੀ ਆਵਾਜ਼ ਜਿਹੜੀ ਆ ਮੇਰੇ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ ਔਰ ਸੱਚਾਈ ਜਿਹੜੀ ਉਹਨੂੰ ਸਾਹਮਣੇ ਲਿਆਉਣ 'ਚ ਤੁਸੀਂ ਮਦਦ ਕਰ ਰਹੇ ਹੋ।
ਪਹਿਲਾ ਸਵਾਲ ਮੈਡਮ, ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਚੱਲੀਆਂ ਕਿ ਇੱਕ ਸਿੱਖ ਐਡਵੋਕੇਟ ਦੁਆਰਾ ਬਾਕੀ ਵਕੀਲਾਂ ਦੇ ਉੱਤੇ ਤਲਵਾਰ ਨਾਲ ਹਮਲਾ ਕਰ ਦਿੱਤਾ ਗਿਆ, ਤੁਸੀਂ ਵੀ ਉਦੋਂ ਉੱਥੇ ਮੌਜੂਦ ਸੀ, ਤੇ ਇਹ ਝਗੜਾ ਹੋਇਆ ਕਿਸ ਗੱਲ ਨੂੰ ਲੈ ਕੇ ਸੀ ਤੇ ਇਹਦੇ 'ਚ ਕਿੰਨੀ ਕੁ ਸੱਚਾਈ ਆ?
ਇਹ ਝਗੜਾ ਜਿਹੜਾ ਬੇਬੁਨਿਆਦ ਦੰਗੇ ਫਸਾਉਣ ਦੇ ਇੰਟੈਂਸ਼ਨ ਨਾਲ, ਇਰਾਦੇ ਨਾਲ ਜਿਹੜਾ ਹੈ ਗਗਨਦੀਪ ਜੰਮੂ, ਜੋ ਕਿ ਬਾਰ ਦਾ ਸੈਕਟਰੀ ਹੈ at present, Punjab Haryana High Court Bar Association ਵੱਲੋਂ ਲਗਾਤਾਰ ਵਕੀਲ ਵਿਰੋਧੀ ਨੀਤੀ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ, ਇਸ ਸਾਲ ਵੀ ਔਰ ਪਿਛਲੇ ਸਾਲ ਵੀ ਇਹੀ ਕੁਛ ਹੋਇਆ ਸੀ। ਤੁਹਾਨੂੰ ਯਾਦ ਹੋਏਗਾ ਕਿ ਵਿਕਾਸ ਮਲਿਕ ਤੇ ਵੀ ਇੱਕ ਪਰਚਾ ਦਰਜ ਹੋਇਆ ਸੀ, ਉਹਦੀ ਅਰੈਸਟ ਵੀ ਹੋਈ ਸੀ, ਅਠਾਈ ਦਿਨ ਉਹ ਜੇਲ੍ਹ ਵੀ ਰਹਿ ਕੇ ਆਇਆ ਸੀ। ਇਹ ਜਿਹੜਾ ਵਕੀਲ ਵਿਰੋਧੀ ਨੀਤੀ ਦੇ ਤਹਿਤ ਹੀ ਇਹ ਜਿਹੜਾ ਸਾਰਾ ਅੰਜਾਮ ਹੈ ਘਟਨਾ ਨੂੰ ਦਿੱਤਾ ਗਿਆ, ਉਹਦੇ ਜਿਹੜੇ ਅਗਰ ਅਸੀਂ ਮੇਨ ਪਹਿਲੂ ਦੇਖੀਏ ਤਾਂ ਮੇਨ ਪਹਿਲੂ ਇਹਦੇ ਜੋ ਦੋ ਜ਼ਿੰਮੇਦਾਰ ਵਿਅਕਤੀ ਨੇ ਉਹ ਹੈ ਸਰਤੇਜ ਨਰੂਲਾ ਔਰ ਗਗਨਦੀਪ ਜੰਮੂ। ਇਹ ਦੋਨੋਂ ਬੰਦੇ ਹੀ ਜਿਹੜਾ ਵੀ ਕੰਮ ਕਰਦੇ ਨੇ ਵਕੀਲ ਵਿਰੋਧੀ ਨੀਤੀ ਹੀ ਅਪਣਾਉਂਦੇ ਨੇ ਉਹਦੇ ਵਿੱਚ। ਹੁਣ ਤੁਸੀਂ ਹਾਈ ਕੋਰਟ 'ਚ ਜਦੋਂ ਐਂਟਰ ਹੋਵੋਗੇ ਨਾ, ਤੁਹਾਨੂੰ ਐ ਨਹੀਂ ਲੱਗੂਗਾ ਵੀ ਤੁਸੀਂ ਕੋਰਟ ਜਾ ਰਹੇ ਹੋ, ਐ ਲੱਗਦਾ ਕਿ ਜਿਵੇਂ ਅਸੀਂ ਪੁਲਿਸ ਲਾਈਨ 'ਚ ਹਾਜ਼ਰ ਹੋ ਰਹੇ ਹਾਂ। ਪੁਲਿਸ ਦਾ ਇੰਨਾ ਕੁ ਦਬਦਬਾ ਤੇ ਕੰਟਰੋਲ ਜਿਹੜਾ ਹਾਈ ਕੋਰਟ ਦੇ ਉੱਤੇ ਵਕੀਲਾਂ ਦੇ ਉੱਤੇ ਇਹਨਾਂ ਨੇ ਕਰਤਾ ਹੈ, ਨਾ ਤਾਂ ਅਸੀਂ ਆਪ ਦੀ ਮਰਜ਼ੀ ਨਾਲ ਗੱਡੀ ਪਾਰਕ ਕਰ ਸਕਦੇ ਹਾਂ, ਨਾ ਅਸੀਂ ਆਪਣੀ ਮਰਜ਼ੀ ਨਾਲ ਕਿਤੇ ਖੜੇ ਹੋ ਸਕਦੇ ਹਾਂ, ਨਾ ਅਸੀਂ ਆਪ ਦੀ ਮਰਜ਼ੀ ਨਾਲ ਕਿਸੇ ਕੋਰਟ 'ਚ ਐਂਟਰ ਹੋ ਸਕਦੇ ਹਾਂ। ਇੰਨਾ ਕਿ ਇਹਨਾਂ ਨੇ ਜਿਹੜਾ ਪੁਲਿਸ ਨੂੰ ਕੰਟਰੋਲ ਜਿਹੜਾ ਉਹ ਵਕੀਲਾਂ ਦੇ ਉੱਪਰ ਦੇ ਦਿੱਤਾ ਗਿਆ ਹੈ। ਹੋਇਆ ਕੀ ਹੈ, ਅਸਲ ਮੁੱਦਾ ਦੰਗੇ ਫਸਾਉਣ ਦੀ ਇਰਾਦੇ ਨਾਲ ਜਿਹੜਾ ਸਰਤੇਜ ਨਰੂਲਾ, ਗਗਨਦੀਪ ਜੰਮੂ ਨੇ ਸ਼ੁਰੂ ਕੀਤਾ। ਮੇਰਾ ਕੋਈ ਪਰਸਨਲ ਡਿਸਪਿਊਟ ਸੀ, ਸਾਈਬਰ ਬੁਲਿੰਗ ਹੋ ਰਹੀ ਸੀ, ਬਲੈਕਮੇਲ ਕੀਤਾ ਜਾ ਰਿਹਾ ਸੀ, ਮੇਰੀਆਂ ਏ ਆਈ ਜਨਰੇਟਿਡ ਵੀਡੀਓਜ਼ ਜਿਹੜੀਆਂ ਕਿਸੇ ਯੂਟਿਊਬਰ ਵੱਲੋਂ, ਜੋ ਕਿ ਦੂਸਰੀ ਪਾਰਟੀ ਵੱਲੋਂ ਪੇਡ ਬੁਰਕੀ ਲੈ ਕੇ ਤੇ ਕਰ ਰਿਹਾ ਸੀਗਾ ਮੈਨੂੰ ਬਦਨਾਮ, ਉਹ ਲੇਡੀ ਜਿਹੜੀ ਹੈ ਉਹਦੇ ਖਿਲਾਫ ਅਸੀਂ ਸੋਸ਼ਲ ਮੀਡੀਆ ਦੇ ਜਿਹੜੀਆਂ ਉਹਨੇ ਪੋਸਟਾਂ ਪਾਈਆਂ ਸੀ ਉਹਦੇ ਸਾਰੇ ਸਕਰੀਨਸ਼ਾਟ ਲੈ ਕੇ ਅਸੀਂ ਪੁਲਿਸ ਕੋਲ ਜਾਂਦੇ ਹਾਂ, ਕੰਪਲੇਂਟ ਦਿੰਦੇ ਹਾਂ, ਤੇ ਪੁਲਿਸ ਕੀ ਕਰਦੀ ਹੈ ਕਿ ਸ਼ਾਇਦ ਉਸ ਔਰਤ ਤੇ ਕਿਸੇ ਵੱਡੇ ਆਦਮੀ ਦਾ ਹੱਥ ਹੋਏਗਾ ਜਾਂ ਉਹਦੇ ਕਿਸੇ ਨਾਲ ਵਧੀਆ ਲਿੰਕ ਹੋਣਗੇ, ਤੇ ਪੁਲਿਸ ਜਿਹੜੀ ਕਾਰਵਾਈ ਕਰਨ ਤੋਂ ਇਨਕਾਰੀ ਹੋ ਜਾਂਦੀ ਹੈ। ਜਦੋਂ ਨਹੀਂ ਕੋਈ ਕਾਰਵਾਈ ਕਰਦੇ ਤਾਂ ਅਸੀਂ ਇੱਕ ਕਾਫੀ ਵੇਟ ਕਰਨ ਤੋਂ ਬਾਅਦ ਤਕਰੀਬਨ ਸਾਲ ਕੁ ਦਾ ਸਮਾਂ ਅਸੀਂ ਪੁਲਿਸ ਨੂੰ ਦਿੱਤਾ ਕਿ ਉਹ ਅੱਜ ਕਾਰਵਾਈ ਕਰਨਗੇ, ਕੱਲ੍ਹ ਕਰਨਗੇ, ਨਹੀਂ ਕੀਤਾ ਤਾਂ ਅਸੀਂ ਕੋਰਟ 'ਚ ਆ ਗਏ।
ਹੂੰ
ਜਦੋਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਤੇ ਇਹ ਹੈ ਕਿ ਹਾਈ ਕੋਰਟ ਨੇ ਸਾਨੂੰ ਰਿਲੀਫ ਦਿੱਤਾ ਔਰ ਜਿਹੜਾ ਪੁਲਿਸ ਕਮਿਸ਼ਨਰ ਨਹੀਂ ਸੀ ਪਰਚਾ ਦਰਜ ਹੋਣ ਦੇ ਰਿਹਾ, ਉਸ ਪੁਲਿਸ ਕਮਿਸ਼ਨਰ ਨੂੰ ਕੋਰਟ ਨੇ ਸੰਮਨ ਕਰਕੇ ਬੁਲਾ ਲਿਆ ਕੋਰਟ ਦੇ ਵਿੱਚ।
ਜੀ।
ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਉਹਨੂੰ ਬੁਲਾਇਆ ਜਾਂਦਾ ਕੋਰਟ ਦੇ ਵਿੱਚ ਔਰ ਅਠਾਈ ਮਾਰਚ ਤੋਂ ਬਾਅਦ ਜਿਹੜਾ ਹੈ ਲਗਾਤਾਰ ਮੈਨੂੰ ਬਾਰ ਕੌਂਸਲ ਤੇ ਬਾਰ ਐਸੋਸੀਏਸ਼ਨ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵੀ ਜੇ ਤੂੰ ਇਹ ਕੇਸ ਵਾਪਸ ਨਾ ਲਿਆ, ਕਿਉਂਕਿ ਇੱਕ ਪੱਖ ਤਾਂ ਇਹ ਸੀ ਕਿ ਉਹਨੇ ਮੇਰੇ ਤੇ ਝੂਠਾ ਪਰਚਾ ਦਰਜ ਕਰਤਾ ਸੀ, ਬਜਾਏ ਇਹਦੇ ਕਿ ਉਹ ਸਾਈਬਰ ਬੁਲਿੰਗ ਦਾ ਪਰਚਾ ਜਿਹੜਾ ਉਸ ਜਨਾਨੀ ਤੇ ਦਰਜ ਕਰਦਾ ਜਿਹੜੀ ਮੈਨੂੰ ਬਲੈਕਮੇਲ ਕਰ ਰਹੀ ਸੀ।
ਹੂੰ ਹੂੰ ਠੀਕ ਹੈ ਜੀ।
ਪੈਸਿਆਂ ਦੀ ਵੀ ਡਿਮਾਂਡ ਕੀਤੀ ਗਈ ਸੀ, ਸਾਰੇ ਸਬੂਤ ਦਿੱਤੇ ਹੋਏ ਪੁਲਿਸ ਨੂੰ।
ਹੂੰ
ਉਹਦੇ ਉੱਤੇ ਕਾਰਵਾਈ ਨਾ ਕਰਕੇ ਇਹਨੇ ਮੇਰੇ ਖਿਲਾਫ, ਜਦੋਂ ਅਸੀਂ ਕੋਰਟ 'ਚ ਆਉਂਦੇ ਤੇ ਮੇਰੇ ਖਿਲਾਫ ਇੱਕ ਝੂਠਾ ਪਰਚਾ ਦਰਜ ਕਰਦਾ ਅਪ੍ਰੈਲ ਦੇ ਵਿੱਚ। ਮਾਰਚ 'ਚ ਅਸੀਂ ਕੇਸ ਫਾਈਲ ਕਰਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਚੌਵੀ 'ਚ ਆ ਕੇ ਤੇ ਸੌਰੀ ਦੋ ਹਜ਼ਾਰ ਚੌਵੀ 'ਚ ਅਸੀਂ ਕੇਸ ਫਾਈਲ ਕੀਤਾ ਸੀ, ਦੋ ਹਜ਼ਾਰ ਤੇਈ ਦੀ ਕੰਪਲੇਂਟ ਹੈ, ਦੋ ਹਜ਼ਾਰ ਚੌਵੀ 'ਚ ਕੇਸ ਫਾਈਲ ਕਰਦੇ ਆ, ਦੋ ਹਜ਼ਾਰ ਪੱਚੀ 'ਚ ਜਿਹੜਾ ਹੈ ਕਮਿਸ਼ਨਰ ਨੂੰ ਨੋਟਿਸ ਕਰਕੇ ਬੁਲਾਇਆ ਜਾਂਦਾ ਹੈ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ। ਤੇ ਉਦੋਂ ਇਹ ਦੋ ਹਜ਼ਾਰ ਚੌਵੀ 'ਚ ਮੇਰੇ ਖਿਲਾਫ ਇੱਕ ਕੇਸ ਦਰਜ ਕਰ ਦਿੰਦਾ ਹੈ ਝੂਠਾ, ਜਿਹਦੇ ਇਹਦੇ ਕੋਲ ਕੋਈ ਸਬੂਤ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਇੱਕ ਸੌ ਛਿਆਸੀ ਤਿੰਨ ਸੌ ਤਰਵੰਜਾ ਧਾਰਾ ਦੇ ਅਧੀਨ, ਜਿਹਦੇ 'ਚ ਇਹ ਕਹਿੰਦਾ ਹੈ ਕਿ ਇਹਨਾਂ ਨੇ ਸਾਡੀ ਵਰਦੀ ਨੂੰ ਹੱਥ ਪਾ ਲਿਆ, ਸਾਨੂੰ ਬੋਲ ਕਬੋਲ ਬੋਲੇ।
ਉਹ ਕਾਹਦਾ ਕੇਸ ਸੀ?
ਤੇ ਜਦੋਂ ਅਸੀਂ ਕਿਹਾ ਜੀ ਤੁਹਾਡੇ ਦਫ਼ਤਰ 'ਚ ਤਾਂ ਸੀਸੀਟੀਵੀ ਲੱਗੀ ਆ, ਲਿਆਓ ਉਹਦੀ ਫਿਰ ਰਿਕਾਰਡਿੰਗ ਪੇਸ਼ ਕਰ ਦਿਓ, ਇਹਨਾਂ ਕੋਲ ਕੋਈ ਸਬੂਤ ਨਹੀਂ, ਉੱਥੇ ਵੀ ਇਹ ਪੇਸ਼ ਨਹੀਂ ਹੁੰਦੇ ਜਿੱਥੇ ਅਸੀਂ ਸੀਸੀਟੀਵੀ ਫੁਟੇਜ ਦੀ ਮੰਗ ਕਰਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਲਗਾਤਾਰ ਸਾਲ ਭਰ ਉਹ ਐਪਲੀਕੇਸ਼ਨ ਚੱਲਦੀ ਰਹੀ ਤੇ ਉਹਦੇ 'ਚ ਬਾਅਦ 'ਚੋਂ ਕਹਿ ਦਿੰਦੇ ਜੀ ਅਸੀਂ ਤਾਂ ਰੱਖਦੇ ਹੀ ਨਹੀਂ ਸੀਸੀਟੀਵੀ, ਜਦੋਂ ਕਿ ਇਹ ਸੁਪਰੀਮ ਕੋਰਟ ਵੱਲੋਂ ਨਿਰਦੇਸ਼ ਨੇ ਕਿ ਕਿਸੇ ਵੀ ਜਿਹੜਾ ਥਾਣਾ ਜਾਂ ਪੁਲਿਸ ਦਾ ਦਫ਼ਤਰ ਹੈ ਉੱਥੇ ਅਠਾਰਾਂ ਮਹੀਨਿਆਂ ਦੀ ਰਿਕਾਰਡਿੰਗ ਨੂੰ ਸੇਵ ਰੱਖਣਾ ਜ਼ਰੂਰੀ ਹੈ।
ਹੂੰ ਹੂੰ
ਇਹਦੇ 'ਚ ਇੱਕ ਰੀਸੈਂਟ ਜਜਮੈਂਟ ਆਈ ਸੀਗੀ ਦੋ ਹਜ਼ਾਰ ਵੀਹ 'ਚ ਸ਼ਾਇਦ,
ਹੂੰ
ਪਰਮਵੀਰ ਸਿੰਘ ਸੈਣੀ ਵਰਸਸ ਬਲਜੀਤ ਸਿੰਘ। ਉਹ ਸੁਪਰੀਮ ਕੋਰਟ ਦੀ ਜਜਮੈਂਟ ਹੈ ਕਿ ਅਠਾਰਾਂ ਮਹੀਨਿਆਂ ਦੀ ਜਿਹੜੀ ਸੀਸੀਟੀਵੀ ਫੁਟੇਜ ਉਹ ਪੁਲਿਸ ਕੋਲ ਮੌਜੂਦ ਹੋਣੀ ਚਾਹੀਦੀ ਹੈ ਤੇ ਕੋਰਟ ਕਦੀ ਵੀ ਸੰਮਨ ਕਰਕੇ ਉਹ ਰਿਕਾਰਡ ਜਿਹੜਾ ਮੰਗਵਾ ਸਕਦੀ ਹੈ।
ਠੀਕ ਹੈ ਜੀ।
ਸੋ ਉਦੋਂ ਇਹ ਫਿਰ ਅੰਡਰਟੇਕਿੰਗ ਦੇ ਕੇ ਜਾਂਦਾ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਕਿ ਉਹ ਝੂਠਾ ਪਰਚਾ ਜਿਹੜਾ ਮੈਂ ਕੈਂਸਲ ਕਰੂੰਗਾ, ਤੇ ਉਹ ਕਰ ਵੀ ਦਿੰਦਾ, ਜਿਹਦੇ 'ਚ ਉਹ ਲਾਈਨ ਲਿਖਦਾ ਹੈ ਕਿ ਗੁੱਸੇ 'ਚ ਆ ਕੇ ਮੈਂ ਪਰਚਾ ਜਿਹੜਾ ਦਰਜ ਕਰਤਾ ਸੀ ਕਿਉਂਕਿ ਰਵਨੀਤ ਕੌਰ ਨੇ ਸਾਡੀ ਗੱਲ ਨਹੀਂ ਮੰਨੀ। ਹੁਣ ਉਹਦੇ ਉੱਤੇ ਲੀਗਲ ਐਕਸ਼ਨ ਹੋਣਾ ਸੀ, ਜਿਹੜਾ ਅਗਲਾ ਪੱਖ ਸੀ, ਕਾਨੂੰਨੀ ਕਾਰਵਾਈ ਦੀ ਅਸੀਂ ਮੰਗ ਕਰ ਰਹੇ ਸੀ ਕੋਰਟ ਤੋਂ।
ਹੂੰ
ਤੇ ਮੈਨੂੰ ਬਾਰ ਕੌਂਸਲ ਬਾਰ ਐਸੋਸੀਏਸ਼ਨ ਕਹਿੰਦੀ ਹੈ ਵੀ ਤੁਸੀਂ ਇਹ ਜਿਹੜਾ ਆਪਣਾ ਕੇਸ ਹੈ ਵਿਡਰਾਅ ਕਰੋ।
ਹੂੰ
ਇੱਕ ਜੱਜ ਸਾਹਿਬ ਵੱਲੋਂ ਵੀ ਮੈਨੂੰ ਧਮਕੀ ਲਾਈ ਜਾਂਦੀ ਹੈ ਤੇ ਅਸੀਂ ਉਹ ਗੱਲਾਂ ਨਹੀਂ ਮੰਨੀਆਂ ਕਿਉਂਕਿ ਕਾਨੂੰਨ ਦੀ ਜਾਣਕਾਰੀ ਸਾਨੂੰ ਵੀ ਹੈ ਕਿ ਨਾ ਤਾਂ ਕੋਈ ਜੱਜ ਤੁਹਾਨੂੰ ਪ੍ਰੈਸ਼ਰਾਈਜ਼ ਕਰ ਸਕਦਾ ਹੈ, ਨਾ ਕੋਈ ਬਾਰ ਕੌਂਸਲ, ਨਾ ਐਸੋਸੀਏਸ਼ਨ। ਜੇ ਤੁਹਾਡੀ ਮਰਜ਼ੀ ਹੈ ਤਾਂ ਤੁਸੀਂ ਕੇਸ ਵਿਡਰਾਅ ਕਰੋਗੇ, ਕੋਈ ਤੁਹਾਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦਾ ਵੀ ਤੁਸੀਂ ਕੇਸ ਵਿਡਰਾਅ ਕਰੋ।
ਤੇ ਅਸੀਂ ਜਿਹੜਾ ਇਹ ਕੇਸ ਨਹੀਂ ਵਿਡਰਾਅ ਕੀਤਾ ਤੇ ਫਿਰ ਬਾਰ ਐਸੋਸੀਏਸ਼ਨ ਵੱਲੋਂ ਮੈਨੂੰ ਬਾਰ ਕੌਂਸਲ ਦੀ ਰਜ਼ਾਮੰਦੀ ਨਾਲ ਹੀ ਕਹਿ ਸਕਦੇ ਹਾਂ, ਕਿਉਂਕਿ ਬਾਰ ਕੌਂਸਲ ਨੇ ਵੀ ਇੱਥੇ ਕਾਫੀ ਦਬਾਅ ਜਿਹੜਾ ਉਹ ਬਣਾਇਆ ਔਰ ਸਤਾਰਾਂ ਨੌ ਦੇ ਇਨਸੀਡੈਂਟ 'ਚ ਵੀ ਰਕੇਸ਼ ਗੁਪਤੇ ਦਾ ਕਾਫੀ ਕੰਟਰੀਬਿਊਸ਼ਨ ਹੈ, ਆਪਣੇ ਹੀ ਵਕੀਲਾਂ ਦੇ ਖਿਲਾਫ ਉਹਨੇ ਝੂਠੇ ਪਰਚੇ ਦਰਜ ਕਰਾਏ ਹੈ। ਹੁੰਦਾ ਕੀ ਹੈ ਕਿ ਗਿਆਰਾਂ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਹੈ, ਪੁਲਿਸ ਨੂੰ ਵੀ ਨੋਟਿਸ ਦੇ ਦਿੱਤਾ ਜਾਂਦਾ ਹੈ ਕਿ ਰਵਨੀਤ ਕੌਰ ਨੂੰ ਅੰਦਰ ਨਹੀਂ ਆਉਣ ਦੇਣਾ ਤੇ ਰਵਨੀਤ ਕੌਰ ਜਿਹੜੀ ਹੁਣ ਬਾਰ ਦੀ ਮੈਂਬਰ ਨਹੀਂ ਹੈ, ਜਦੋਂ ਕਿ ਇਹਨੂੰ ਤੇ ਦੋ ਹਜ਼ਾਰ ਤੇਈ 'ਚ ਹੀ ਹਟਾ ਦਿੱਤਾ ਗਿਆ ਸੀ। ਮੈਂ ਇਸੇ ਸਾਲ ਇਲੈਕਸ਼ਨ ਕੰਟੈਸਟ ਕਰਦੀ ਹਾਂ, ਛੇ ਸੌ ਵੋਟਾਂ ਮੈਨੂੰ ਪੈਂਦੀਆਂ ਨੇ ਤੇ ਜਿਹੜੇ ਕਿਸੇ ਨੇ ਨੋਟਿਸ ਜਾਰੀ ਕੀਤਾ ਵੀ ਸੀ ਦੋ ਹਜ਼ਾਰ ਤੇਈ 'ਚ, ਉਹ ਮੇਰੇ ਨਾਲ ਨਾਲ ਪੰਜਾਹ ਹੋਰ ਵਕੀਲਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਔਰ ਉਹ ਬੰਦਾ ਫਿਰ ਅਠਾਈ ਦਿਨ ਜੇਲ੍ਹ ਵੀ ਲੈ ਕੇ ਰਹਿ ਕੇ ਆਂਦਾ, ਉਹਦੀ ਪ੍ਰੈਜ਼ੀਡੈਂਟਸ਼ਿਪ ਵੀ ਜਿਹੜੀ ਖਾਰਿਜ ਕਰ ਦਿੱਤੀ ਜਾਂਦੀ ਵਕੀਲਾਂ ਵੱਲੋਂ, ਕਿਉਂਕਿ ਬਾਰ ਐਸੋਸੀਏਸ਼ਨ ਵਕੀਲਾਂ ਦੀ ਹੈ, ਗੁੰਡਿਆਂ ਦੀ ਨਹੀਂ ਹੈ। ਜਿਹੜਾ ਵੀ ਬੰਦਾ ਗੁੰਡਾਗਰਦੀ ਕਰੂਗਾ, ਅਸੀਂ ਉਹਨੂੰ ਹਾਈ ਕੋਰਟ 'ਚ ਨਾ ਰਹਿਣ ਦੇਵਾਂਗੇ ਤੇ ਨਾ ਉਹਨੂੰ ਪ੍ਰੈਕਟਿਸ ਕਰਨ ਦੇਵਾਂਗੇ। ਸੋ ਉਸੇ ਦੇ ਤਹਿਤ ਹੀ ਫਿਰ ਹੁੰਦਾ ਕੀ ਹੈ ਕਿ ਇਹ ਇੱਕ ਜੋ ਨੋਟਿਸ ਜਿਹੜਾ ਜਾਰੀ ਕੀਤਾ ਜਾਂਦਾ, ਉਹਨੂੰ ਮੈਂ ਚੈਲੰਜ ਕੀਤਾ ਬਾਈ ਵੇ ਆਫ ਰਿਟ ਪਟੀਸ਼ਨ। ਉਹ ਰਿਟ ਪਟੀਸ਼ਨ ਅਸੀਂ ਫਾਈਲ ਕਰ ਦਿੰਦੇ ਹਾਂ ਸਤਾਰਾਂ ਤਰੀਕ ਨੂੰ। ਅਜੇ ਮੈਂ ਰਿਟ ਫਾਈਲ ਕਰਕੇ ਆ ਹੀ ਰਹੀ ਹੁੰਨੀ ਆ ਕਿ ਜਦੋਂ ਮੈਂ ਲਾਇਬ੍ਰੇਰੀ 'ਚ ਵਾਪਿਸ ਆਨੀ ਆ, ਸਤਾਰਾਂ ਨੌ ਦੋ ਹਜ਼ਾਰ ਪੱਚੀ ਦੀ ਗੱਲ ਹੈ, ਪਹਿਲੇ ਤਾਂ ਪੁਲਿਸ ਵੱਲੋਂ ਮੈਨੂੰ ਰੋਕਿਆ ਜਾਂਦਾ ਗੇਟ ਤੇ, ਤਾਂ ਕੋਈ ਸੀਨੀਅਰ ਐਡਵੋਕੇਟ ਕਹਿੰਦੇ ਨੇ ਵੀ ਅਗਰ ਬੰਦਾ ਬਾਰ ਦਾ ਮੈਂਬਰ ਹੈ ਜਾਂ ਨਹੀਂ ਹੈ, ਡਸਨਟ ਮੈਟਰ, ਬਟ ਕੋਈ ਵੀ ਵਕੀਲ ਜਿਹਦੇ ਕੋਲ ਲਾਇਸੈਂਸ ਹੈ ਔਰ ਉਹਨੇ ਟੈਸਟ ਪਾਸ ਕੀਤਾ ਹੋਇਆ, ਡਿਗਰੀ ਲਈ ਹੋਈ ਹੈ, ਉਹ ਭਾਰਤ ਦੀ ਕਿਸੇ ਵੀ ਕੋਰਟ 'ਚ ਜਾ ਕੇ ਜਿਹੜਾ ਹੈ ਆਪਣਾ ਬੈਠ ਸਕਦਾ ਹੈ, ਕੇਸ ਲੜ ਸਕਦਾ, ਉਹਨੂੰ ਕਿਤੇ ਕੋਈ ਰੋਕ ਨਹੀਂ ਸਕਦਾ। ਤੇ ਉਸ ਤੋਂ ਬਾਅਦ ਪੁਲਿਸ ਦਾ ਥੋੜਾ ਜਿਹਾ ਰੁਖ ਬਦਲਦਾ ਹੈ ਸਿਰਫ ਇੱਕ ਦਿਨ ਲਈ, ਕਿਉਂਕਿ ਸੋਲਾਂ ਤਰੀਕ ਨੂੰ ਇਹ ਚੀਜ਼ਾਂ ਹੁੰਦੀਆਂ ਨੇ ਤੇ ਸਤਾਰਾਂ ਤਰੀਕ ਨੂੰ ਫਿਰ ਮੇਰਾ ਲੈਪਟਾਪ ਚੋਰੀ ਕਰ ਲਿਆ ਜਾਂਦਾ। ਜਦੋਂ ਗਗਨਦੀਪ ਜੰਮੂ ਇਹ ਦੇਖਦਾ ਵੀ ਹੁਣ ਪੁਲਿਸ ਇਹਨੂੰ ਕੁਛ ਨਹੀਂ ਕਹੂਗੀ, ਇਹਨੇ ਤਾਂ ਐਂਟਰੀ ਲੈ ਲਈ, ਕਿਉਂਕਿ ਪਹਿਲੇ ਤਾਂ ਐਂਟਰ ਨਹੀਂ ਹੋਣ ਦੇ ਰਹੇ ਸੀ। ਫਿਰ ਸਤਾਰਾਂ ਨੌ ਨੂੰ ਗਿਆਰਾਂ ਕੁ ਵਜੇ ਮੇਰਾ ਲੈਪਟਾਪ ਡੈਸਕ ਤੋਂ ਗਾਇਬ ਕਰ ਦਿੱਤਾ ਜਾਂਦਾ ਐਡਵੋਕੇਟ ਲਾਇਬ੍ਰੇਰੀ ਚੋਂ। ਐਡਵੋਕੇਟ ਲਾਇਬ੍ਰੇਰੀ ਵੀ ਜਿਹੜੀ ਹੈ ਉਹ Chandigarh ਐਡਮਿਨਿਸਟ੍ਰੇਟਰ ਦੀ ਪ੍ਰਾਪਰਟੀ ਹੈ, ਨਾ ਕਿ ਗਗਨਦੀਪ ਜੰਮੂ ਦੀ ਘਰ ਦੀ ਕੋਈ ਪ੍ਰਾਪਰਟੀ ਹੈ। ਤਾਂ ਉਹ ਹਰੇਕ ਵਕੀਲ ਦੀ ਪ੍ਰਾਪਰਟੀ ਹੈ, ਨਾ ਕਿ ਸਿਰਫ ਗਗਨਦੀਪ ਜੰਮੂ ਦੀ। ਇਹ ਐਡਵੋਕੇਟ ਲਾਇਬ੍ਰੇਰੀ 'ਚੋਂ ਲੈਪਟਾਪ ਗਾਇਬ ਕਰਦਾ, ਮੈਨੂੰ ਮੂੰਹ ਨਹੀਂ ਲਾਇਆ। ਮੈਂ ਚੀਫ ਸਾਹਿਬ ਨੂੰ ਜਾ ਕੇ ਦੱਸਿਆ ਕਿ ਕਿਉਂਕਿ ਚੀਫ ਸਾਹਿਬ ਦੀ ਨੌਲੇਜ 'ਚ ਆਲਰੇਡੀ ਇਹ ਮੈਟਰ ਸੀਗਾ ਕਾਫੀ ਦਿਨ ਪਹਿਲੇ ਤੋਂ। ਤੇ ਜਦੋਂ ਮੈਂ ਜਾ ਕੇ ਉੱਥੇ ਆਪਣਾ ਰਿਕੁਐਸਟ ਦਿੱਤੀ ਉਹਨਾਂ ਨੂੰ ਕਿ ਇਸ ਤਰੀਕੇ ਨਾਲ ਮੇਰਾ ਲੈਪਟਾਪ ਚੋਰੀ ਕਰ ਲਿਆ ਗਿਆ, ਤਾਂ ਚੀਫ ਸਾਹਿਬ ਨੇ ਇੱਕ ਸੀਨੀਅਰ ਸਟੈਂਡਿੰਗ ਕੌਂਸਲ ਨੇ, ਅਮਿਤ ਚਾਂਜੀ ਜੀ ਨਾਮ ਹੈ ਉਹਨਾਂ ਦਾ, ਉਹਨਾਂ ਦੀ ਡਿਊਟੀ ਫਿਕਸ ਕਰਦੇ ਨੇ ਵੀ ਤੁਸੀਂ ਮੈਡਮ ਦਾ ਜਿਹੜਾ ਲੈਪਟਾਪ ਹੈ ਉਹ ਦਿਲਾਓ ਤੇ ਇਹ ਜਿਹੜਾ ਮੁੱਦਾ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਕਿ ਲੇਡੀ ਨੂੰ ਹਰਾਸ ਕੀਤਾ ਜਾ ਰਿਹਾ, ਉਹਦੇ ਉਹਨੂੰ ਤੁਸੀਂ ਸੌਰਟ ਆਊਟ ਕਰਾ ਕੇ ਆਓ। ਉਹ ਜਾਂਦੇ ਨੇ ਗੱਲਬਾਤ ਕਰਨ ਗਗਨਦੀਪ ਜੰਮੂ ਨਾਲ, ਪਰ ਇਹ ਬਾਹਰ ਆਉਣ ਦੀ ਜਗ੍ਹਾ ਉੱਥੇ ਪੁਲਿਸ ਬੁਲਾ ਲੈਂਦਾ ਹੈ, ਝੂਠੀਆਂ ਸ਼ਿਕਾਇਤਾਂ ਦਿੰਦਾ ਹੈ ਤੇ ਝਾਂਜੀ ਜੀ ਨੂੰ ਵੀ ਕਾਫੀ ਬੋਲ ਕਬੋਲੇ ਬੋਲਦੇ ਨੇ। ਮੀਨਵਾਈਲ ਮੈਂ ਜਦੋਂ ਉੱਥੇ ਪੁਲਿਸ ਆ ਜਾਂਦੀ ਹੈ, ਮੈਂ ਫਿਰ ਚੀਫ ਕੋਰਟ 'ਚ ਵਾਪਸ ਜਾਂਦੀ ਹਾਂ।
ਜਾ ਕੇ ਮੈਂ ਸਾਰਾ ਇਨਸੀਡੈਂਟ ਦੱਸਿਆ। ਪੁਲਿਸ ਉੱਥੇ ਮੇਰੇ ਮਗਰ ਮਗਰ ਚੀਫ ਕੋਰਟ ਦੇ ਅੰਦਰ ਵੀ ਆ ਜਾਂਦੀ ਹੈ ਤੇ ਚੀਫ ਸਾਹਿਬ ਫਿਰ ਉਹਨਾਂ ਨੂੰ ਬਾਹਰ ਭੇਜਦੇ ਨੇ ਕਿ ਤੁਹਾਡਾ ਇੱਥੇ ਤਾਂ ਕੋਈ ਰੋਲ ਨਹੀਂ ਤੇ ਤੁਸੀਂ ਆਪਣਾ ਜੋ ਵੀ ਕਾਰਵਾਈ ਕਰਨੀ ਬਾਹਰ ਜਾ ਕੇ ਕਰੋ। ਤੇ ਮੇਰੇ ਕੋਲ ਉਦੋਂ simranjeet Singh bhlassi ਵੀ ਪਹੁੰਚ ਜਾਂਦੇ, ਮੈਂ ਉਹਨਾਂ ਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਮੇਰਾ ਲੈਪਟਾਪ ਜਿਹੜਾ ਚੋਰੀ ਕਰ ਲਿਆ ਗਿਆ।
ਉਹ ਉਦਣ ਮਿਲਦੇ ਆ ਤੁਹਾਨੂੰ ਪਹਿਲੇ ਵਾਰ?
ਹਾਂਜੀ, ਮੈਨੂੰ ਇੱਕ ਦਿਨ ਪਹਿਲੇ ਹੀ ਮਿਲੇ ਸੀ, ਮਤਲਬ ਦੋ ਦਿਨ ਦੀ ਸਾਰੀ ਸਾਡੀ ਵਾਰਤਾਲਾਪ।
ਇਹ ਇਹ ਸਾਰੀ ਘਟਨਾ ਕਿ- ਕਿੰਨੀ ਤਰੀਕ ਦੀ ਸੀ ਜਿੱਦਣ ਝੜਪ ਹੋਈ ਆ?
ਇਹ ਝੜਪ ਸਤਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਹੁੰਦੀ ਹੈ।
ਔਰ ਉਹ ਤੁਹਾਨੂੰ ਪੰਦਰਾਂ ਦਿਨ ਤਰੀਕ ਨੂੰ ਮਿਲਦੇ ਆ?
ਹਾਂਜੀ, ਪੰਦਰਾਂ ਤਰੀਕ ਨੂੰ ਅਸੀਂ ਮਿਲੇ ਸੀ। ਮੈਂ ਕੇਸ ਆਪਣਾ ਡਿਸਕਸ ਕੀਤਾ ਕਿ ਇਸ ਤਰੀਕੇ ਨਾਲ ਮੈਨੂੰ ਜਿਹੜਾ ਹੈ ਟੌਰਚਰ ਕੀਤਾ ਜਾ ਰਿਹਾ।
ਠੀਕ ਹੈ।
ਉਹਨਾਂ ਨੇ ਮੇਰੇ ਸਾਰੇ ਕਾਗਜ਼ ਪੱਤਰ ਦੇਖੇ, ਜਿੰਨਾ ਹੁਣ ਮੇਰੇ ਕਾਗਜ਼ ਪੱਤਰ 'ਚ ਕੋਈ ਫਰਜ਼ੀਵਾੜਾ ਨਹੀਂ ਸੀ ਤਾਂ ਕੋਈ ਵੀ ਵਕੀਲ ਜਿਹੜਾ, ਹੁਣ ਕਈ ਵਕੀਲ ਨੇ ਉਹ ਕਹਿ ਰਹੇ ਵੀ ਲੇਡੀ ਨਾਲ ਧੱਕਾ ਹੋਇਆ, ਪਰ ਉਹ ਸਾਹਮਣੇ ਨਹੀਂ ਆ ਰਹੇ। ਉਹਦਾ ਇੱਕ ਕਾਰਨ ਹੈ ਕਿ ਜਿਹੜਾ ਵੀ ਵਕੀਲ ਮੇਰੇ ਹੱਕ 'ਚ ਬੋਲਦਾ ਹੈ ਉਸੇ ਦੇ ਖਿਲਾਫ ਹੀ ਝੂਠੀਆਂ ਸ਼ਿਕਾਇਤਾਂ ਦੇਣ ਪਹੁੰਚ ਜਾਂਦੇ ਨੇ, ਉਹਨਾਂ ਦੀ ਫੈਮਿਲੀ ਤੱਕ ਨੂੰ ਇਹ ਧਮਕੀਆਂ ਦੇ ਰਹੇ ਨੇ।
ਠੀਕ ਹੈ।
ਹੁੰਦਾ ਕੀ ਹੈ, ਫਿਰ ਸਤਾਰਾਂ ਨੌ ਨੂੰ ਜਦੋਂ ਲੈਪਟਾਪ ਦੀ ਅਸੀਂ ਦੁਬਾਰਾ ਸ਼ਿਕਾਇਤ ਲੈ ਕੇ ਜਾਂਦੇ ਹਾਂ ਵੀ ਲੈਪਟਾਪ ਦੇਣ ਦੀ ਥਾਂ ਉਹ ਸਾਡੇ ਨਾਲ ਝਗੜਾ ਜਿਹੜਾ ਕਰਨ ਲੱਗ ਗਏ ਨੇ ਔਰ ਝੂਠੀਆਂ ਸ਼ਿਕਾਇਤਾਂ ਜਿਹੜੀਆਂ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ। ਫਿਰ ਚੀਫ ਸਾਹਿਬ ਕਹਿੰਦੇ ਕਿ ਦੋ ਵਜੇ ਤੱਕ ਵੇਟ ਕਰੋ, ਮੈਂ ਆਪਣੇ ਮੈਟਰ ਕਰਨ ਤੋਂ ਬਾਅਦ ਤੁਹਾਡਾ ਮੈਟਰ ਜਿਹੜਾ ਸੁਣੂੰਗਾ। ਦੋ ਵਜੇ ਮੈਟਰ ਟੇਕਨ ਅਪ ਹੁੰਦਾ ਆਫਟਰ ਲੰਚ ਬ੍ਰੇਕ। ਉੱਥੇ ਪੈਰ ਰੱਖਣ ਦੀ ਵੀ ਥਾਂ ਨਹੀਂ ਸੀ। ਕੁਛ ਪੰਜ ਛੇ ਸੌ ਵਕੀਲ ਜਿਹੜਾ ਹੈ ਉਹ ਕੋਰਟ ਰੂਮ 'ਚ ਐਂਟਰ ਹੁੰਦਾ ਹੈ ਔਰ ਉਹ ਸਾਰੇ ਲਗਾਤਾਰ ਗਗਨਦੀਪ ਜੰਮੂ ਨੇ ਕਿਉਂਕਿ ਗਰੁੱਪਾਂ 'ਚ ਮੈਸੇਜ ਸਰਕੂਲੇਟ ਕਰਤੇ ਸੀ ਕਿ ਅਸੀਂ ਮੈਡਮ ਨੂੰ ਇੱਥੋਂ ਹਾਈ ਕੋਰਟ 'ਚ ਨਹੀਂ ਬੈਠਣ ਦੇਣਾ ਜੀ। ਉਹ ਜਿਹੜੇ ਇਹਦੇ ਚਮਚੇ ਸੀਗੇ ਉਹ ਵੀ ਕੋਰਟ 'ਚ ਆ ਕੇ ਬੋਲ ਬੁਲਾਰਾ ਕਰਦੇ ਨੇ, ਚੀਫ ਸਾਹਿਬ ਨੂੰ ਵੀ ਗਲਤ ਭਾਸ਼ਾ ਦਾ ਪ੍ਰਯੋਗ ਕਰਦੇ ਨੇ, ਉਹਨਾਂ ਨੂੰ ਧਮਕੀਆਂ ਤੱਕ ਦਿੱਤੀਆਂ ਗਈਆਂ ਕਿ ਜੇ ਤੁਸੀਂ ਮੈਡਮ ਦੀ ਐਪਲੀਕੇਸ਼ਨ ਅਲਾਉ ਕੀਤੀ। ਉਹ ਐਪਲੀਕੇਸ਼ਨ ਕੀ ਸੀ ਕਿ ਇਹ ਜਿਹੜੀ ਆ ਇਹ ਗਤੀਵਿਧੀਆਂ ਕਰ ਰਹੇ ਨੇ, ਗੁੰਡਾ ਗਤੀਵਿਧੀਆਂ, ਵਕੀਲ ਵਿਰੋਧੀ ਨੀਤੀ ਜਿਹੜੀ ਇਹਨਾਂ ਸ਼ੁਰੂ ਕੀਤੀ ਹੈ, ਉਹਦੇ ਖਿਲਾਫ ਅਸੀਂ ਪਟੀਸ਼ਨ ਲਾਈ ਸੀ ਕਿ ਇਸ ਕਾਰਵਾਈ ਦੇ ਉੱਤੇ ਰੋਕ ਲਾਈ ਜਾਏ, ਗਗਨਦੀਪ ਜੰਮੂ ਤੇ ਸਰਤੇਜ ਨਰੂਲਾ ਨੂੰ ਡਾਇਰੈਕਸ਼ਨ ਦਿੱਤੀ ਜਾਏ ਔਰ ਪੁਲਿਸ ਨੂੰ ਡਾਇਰੈਕਸ਼ਨ ਦਿੱਤੀ ਜਾਏ ਕਿ ਇਹਨਾਂ ਦੇ ਜਿਹੜੇ ਇਹ ਗਲਤ ਲੈਟਰ ਕੱਢਦੇ ਨੇ ਉਹਨਾਂ ਨੂੰ ਵੈਰੀਫਾਈ ਕੀਤੇ ਬਿਨਾਂ ਕੋਈ ਕਾਰਵਾਈ ਨਾ ਕੀਤੀ ਜਾਏ। ਸੋ ਉਹ ਪਟੀਸ਼ਨ ਦੀ ਸੁਣਵਾਈ ਜੱਜ ਸਾਹਿਬ ਰੱਖ ਦਿੰਦੇ ਨੇ ਕਿ ਅਸੀਂ ਅਠਾਰਾਂ ਤਰੀਕ ਨੂੰ, ਯਾਨੀ ਕਿ ਸਤਾਰਾਂ ਤਰੀਕ ਨੂੰ ਅਸੀਂ ਐਪਲੀਕੇਸ਼ਨ ਲਾਈ ਸੀ, ਉਹਨਾਂ ਕਿਹਾ ਕਿ ਅਠਾਰਾਂ ਤਰੀਕ ਨੂੰ ਅਸੀਂ ਇਹਦੀ ਸੁਣਵਾਈ ਜਿਹੜੀ ਕਰਾਂਗੇ, ਫਿਕਸ ਕਰ ਦਿੱਤਾ ਜਾਂਦਾ ਮੈਟਰ। ਉਹ ਮੈਟਰ ਨਾ ਸੁਣਿਆ ਜਾਵੇ, ਇਸੇ ਦੇ ਚੱਲਦੇ ਆ ਜਿਵੇਂ ਹੀ ਅਸੀਂ ਕੋਰਟ ਚੋਂ ਬਾਹਰ ਨਿਕਲਦੇ, ਪਹਿਲੇ ਤਾਂ ਚੀਫ ਸਾਹਿਬ ਨੂੰ ਵੀ ਧਮਕੀ ਦੇ ਦਿੰਦੇ ਆ, ਕਹਿੰਦੇ ਜੇ ਤੁਸੀਂ ਰਵਨੀਤ ਦੀ ਐਪਲੀਕੇਸ਼ਨ ਅਲਾਓ ਕੀਤੀ ਤਾਂ ਅਸੀਂ ਪੈਨ ਡਾਊਨ ਕਰਾਂਗੇ। ਪੈਨ ਡਾਊਨ ਕਰਨ ਦਾ ਮਤਲਬ ਵੀ ਅਸੀਂ ਹੜਤਾਲ ਕਰਾਂਗੇ। ਤੇ ਚੀਫ ਸਾਹਿਬ ਇਸ ਦੇ ਬਾਵਜੂਦ ਵੀ, ਇੰਨੇ ਰੋਸ ਤੋਂ ਬਾਅਦ ਵੀ, ਜਿਹੜਾ ਇਹ ਦੋ ਸੌ ਤਿੰਨ ਸੌ ਵਕੀਲ ਜਿਹੜਾ ਰੋਸ ਪ੍ਰਦਰਸ਼ਨ ਕਰ ਰਿਹਾ ਸੀ, ਉਹਦੇ ਬਾਵਜੂਦ ਵੀ ਮੇਰੀ ਐਪਲੀਕੇਸ਼ਨ ਅਲਾਓ ਕਰ ਦਿੰਦੇ ਆ। ਤੇ ਐਪਲੀਕੇਸ਼ਨ ਅਲਾਓ ਕਰਦੇ ਆ, ਜਿਵੇਂ ਅਸੀਂ ਕੋਰਟ ਤੋਂ ਬਾਹਰ ਨਿਕਲਦੇ ਆ, ਮੈਂ ਔਰ simranjeet Singh bhlassi ਦੂਸਰੇ ਦਰਵਾਜ਼ੇ ਤੋਂ ਨਿਕਲਦੇ ਆ। ਦੋ ਦਰਵਾਜ਼ੇ ਨੇ ਕੋਰਟ 'ਚ ਐਂਟਰ ਹੁੰਦੇ, ਅਸੀਂ ਦੂਜੇ ਦਰਵਾਜ਼ੇ ਤੋਂ ਨਿਕਲਦੇ ਆ, ਭੀੜ ਦੂਸਰੇ ਦਰਵਾਜ਼ੇ ਤੋਂ ਨਿਕਲਦੀ ਆ। ਉਹ ਭੀੜ ਨੇ ਸਾਡਾ ਪਿੱਛਾ ਕੀਤਾ ਔਰ ਅਸੀਂ ਜਿਹੜੇ ਦੂਸਰੇ ਦਰਵਾਜ਼ੇ ਤੋਂ ਨਿਕਲੇ ਸੀ ਉੱਥੇ ਹੀ ਆ ਕੇ ਮੇਰੇ ਤੇ ਅਟੈਕ ਕਰਦੇ ਨੇ। ਇਹ ਭੀੜ ਆ ਕੇ ਤੇ ਮੈਨੂੰ ਹੱਥ ਪਾਉਂਦੀ ਹੈ, simranjeet Singh bhlassi ਮੇਰੇ ਅੱਗੇ ਹੋ ਜਾਂਦੇ ਨੇ ਔਰ ਉਹ ਮੇਰੀ ਮਾਰਕੁੱਟ ਹੋਣ ਤੋਂ ਬਚਾਉਂਦੇ ਨੇ, ਅੱਗੇ ਖੜੇ ਹੋ ਜਾਂਦੇ ਨੇ। ਮੀਨ ਵਾਈਲ ਗਗਨਦੀਪ ਜੰਮੂ ਪੁਲਿਸ ਨੂੰ ਇੰਟਰ ਇੰਸਟਰਕਸ਼ਨ ਦਿੰਦਾ ਕਿ ਤੁਸੀਂ ਰਵਨੀਤ ਨੂੰ ਕਹਿੰਦਾ ਇਹਨੂੰ ਧੱਕੇ ਮਾਰੋ ਤੇ ਲੈ ਜਾਓ ਇੱਥੋਂ। ਤੇ ਪੁਲਿਸ ਵਾਲੀਆਂ ਆਂਦੀਆਂ ਨੇ ਛੇ ਸੱਤ ਜਣੀਆਂ, ਜੋ ਵੀਡੀਓ 'ਚ ਵੀ ਦਿਖ ਰਿਹਾ, ਆਂਦੀਆਂ ਨੇ, ਉਹ ਮੈਨੂੰ ਡਿਟੇਨ ਕਰਕੇ ਲੈ ਜਾਂਦੀਆਂ। ਕੋਈ ਪਰਚਾ ਨਹੀਂ, ਕੋਈ ਕੰਪਲੇਂਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਲੀਗਲ ਅਰੈਸਟ ਕੀਤੀ ਜਾਂਦੀ ਹੈ, ਇਲੀਗਲ ਡਿਟੇਨ ਕੀਤਾ ਜਾਂਦਾ।
ਸਿਰਫ ਸਿਰਫ ਕਿ ਵਕੀਲਾਂ ਦੇ ਖਿਲਾਫ ਤੁਸੀਂ ਇੱਕ ਪਟੀਸ਼ਨ ਪਾਈ ਸੀ, ਉਹ ਵੀ ਸਿਰਫ ਇਹ ਕਿਹਾ ਸੀ ਕਿ ਇਹਨਾਂ ਨੂੰ ਰੋਕੋ, ਮੇਰੇ ਖਿਲਾਫ ਗਲਤ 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 ਜਿਹੜੀਆਂ ਕੰਪਲੇਂਟਾਂ ਨੇ ਉਹ ਨਾ ਦੇਣ
ਹਾਂ, ਹਾਂਜੀ, ਕਾਨੂੰਨੀ ਤਰੀਕੇ ਨਾਲ। ਹਾਂ ਹਾਂ, ਗਲਤ ਕੰਪਲੇਂਟਾਂ ਜਿਹੜੀਆਂ ਪੁਲਿਸ ਵੈਰੀਫਾਈ ਕੀਤੇ ਬਿਨਾਂ ਸਾਡੇ ਤੇ ਕੋਈ ਕਾਰਵਾਈ ਨਾ ਕਰੇ।
ਕਿਤੇ ਬਿਨਾਂ ਜੀ।
ਉਸੇ ਦਾ ਵਿਰੋਧ ਕਰਦੇ ਕਰਦੇ ਇਹ ਸਾਡੇ ਨਾਲ ਫਿਰ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ ਤੇ ਮੈਨੂੰ ਤਾਂ ਡਿਟੇਨ ਕਰਕੇ ਵੀਆਈਪੀ ਗੇਟ ਤੋਂ ਬਾਹਰ ਲੈ ਜਾਂਦੇ ਨੇ, ਜਿੱਥੋਂ ਜੱਜਿਸ ਦੀ ਐਂਟਰੀ ਐਗਜ਼ਿਟ ਹੁੰਦੀ ਹੈ। ਤੇ simranjeet Singh bhlassi ਥਾਣੇ 'ਚ ਆਉਂਦੇ ਨੇ ਇੱਕ ਡੇਢ ਘੰਟੇ ਬਾਅਦ, ਜੋ ਉਹਨਾਂ ਦੀ ਅਵਸਥਾ ਹੁੰਦੀ ਹੈ, ਵੀਡੀਓਜ਼ ਤਾਂ ਮੈਂ ਬਾਅਦ 'ਚ ਦੇਖਿਆ ਕਿਉਂਕਿ ਮੇਰੇ ਤਾਂ ਫੋਨ ਖੋਹ ਲਏ ਗਏ ਸੀ ਥਾਣੇ 'ਚ ਜਾਂਦੇ ਹੀ। ਜੋ ਵੀਡੀਓਜ਼ ਦੇਖ, ਜਦੋਂ ਮੇਰੇ ਕੋਲ ਥਾਣੇ 'ਚ ਪਹੁੰਚਦੇ ਨੇ, ਉਹਨਾਂ ਦੇ ਕੇਸ ਖਿਲਰੇ ਹੁੰਦੇ ਨੇ, ਦੁਮਾਲਾ ਉਤਾਰ ਦਿੱਤਾ ਜਾਂਦਾ ਹੈ, ਉਹਨਾਂ ਦੇ ਸਾਰੀ ਯੂਨੀਫਾਰਮ ਤੇ ਲੱਤਾਂ ਦੇ ਪੈਰਾਂ ਦੇ ਨਿਸ਼ਾਨ ਨੇ ਜੋ ਉਹਨਾਂ ਨਾਲ ਮਾਰਕੁੱਟ ਹੋ ਰਹੀ ਹੁੰਦੀ ਹੈ, ਤੇ ਫੇਸ ਦੇ ਉੱਤੇ ਵੀ ਮੁੱਕਾ ਮਾਰਿਆ ਗਿਆ ਸੀ, ਉਹ ਸਾਰੇ ਨਿਸ਼ਾਨ ਜਿਹੜੇ ਉਹ ਦਿਖ ਰਹੇ ਸੀ। ਫਿਰ ਮੈਂ ਉਹਨਾਂ ਨਾਲ ਜੋ ਮੇਰੀ ਵਾਰਤਾਲਾਪ ਹੋਈ ਥੋੜੀ ਦੇਰ ਬਾਅਦ, ਉਹਨਾਂ ਨੇ ਦੱਸਿਆ ਕਿ ਇਸ ਤਰੀਕੇ ਨਾਲ ਕਾਫੀ ਸਾਰੇ ਵਕੀਲਾਂ ਨੇ ਕੁੱਟਮਾਰ ਕੀਤੀ। ਤੇ ਉਸ ਤੋਂ ਬਾਅਦ ਆਈਓ ਜਿਹੜਾ ਉਹ ਹੋਰ ਸਾਨੂੰ ਟੌਰਚਰ ਕਰਦਾ, ਸਾਡੇ ਫੋਨ ਖੋਹ ਲਏ ਜਾਂਦੇ ਨੇ ਲਗਾਤਾਰ, ਉਹਨੂੰ ਕਿਹਾ ਜਾਂਦਾ ਵੀ ਤੂੰ ਨੀਚੇ ਬੈਠ, ਕੁਰਸੀ ਨਹੀਂ ਦਿੱਤੀ ਜਾਂਦੀ ਬੈਠਣ ਨੂੰ, ਥੱਲੇ ਬਿਠਾਇਆ ਜਾਂਦਾ।
ਬਲਾਸੀ ਸਰ।
ਹਾਂ, ਬਟ ਉਹ ਬੰਦੇ 'ਚ ਹਿੰਮਤ ਸੀ, ਉਹ ਨਹੀਂ ਬੈਠਾ, ਉਹ ਕਹਿੰਦਾ ਮੈਂ ਤਾਂ ਖੜਾ ਰਹੂੰਗਾ, ਜਾਂ ਜੋ ਕਰਨਾ ਕਰ ਲਓ।
ਹੂੰ
ਤੇ ਫਿਰ ਮੇਰੇ ਸਾਹਮਣੇ ਹੀ ਉਹਨਾਂ ਦਾ ਇੱਕ ਰਿਸ਼ਤੇਦਾਰ ਵੀ ਉੱਥੇ ਪਹੁੰਚਿਆ ਸੀਗਾ। ਰਿਸ਼ਤੇਦਾਰ ਦੀ ਮੌਜੂਦਗੀ 'ਚ ਹੀ ਉਹਦੇ ਕਕਾਰ ਜਿਹੜੇ ਲਵਾ ਲਏ ਜਾਂਦੇ, ਜਿਹੜਾ ਕਿ ਸਿੱਖ ਧਰਮ ਦਾ ਇੱਕ ਬਹੁਤ ਵੱਡਾ ਅਪਮਾਨ ਮੈਂ ਕਹੂੰਗੀ ਕਿ ਬਦਸਲੂਕੀ ਇਹਨਾਂ ਨੇ ਕੀਤੀ ਹੈ। ਕਿਉਂਕਿ ਕਿਸੇ ਵੀ ਜਦੋਂ ਤੱਕ ਪਰਚਾ ਦਰਜ ਨਹੀਂ ਹੈ, ਤੁਸੀਂ ਕਿਸੇ ਗੁਰਸਿੱਖ ਦੇ ਕਕਾਰ ਕਿਵੇਂ ਲਵਾ ਸਕਦੇ ਹੋ? ਉਹ ਸਾਰੇ ਕਕਾਰ ਕੜਾ ਤੱਕ ਲਵਾ ਲਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਮੈਨੂੰ ਤਾਂ ਇਹਨਾਂ ਨੇ ਦਸ ਕੁ ਵਜੇ ਕਹਿ ਦਿੱਤਾ ਕਿ ਠੀਕ ਹੈ ਤੁਸੀਂ ਜਾਓ ਜੀ, ਸਵੇਰੇ ਆ ਜਿਓ। ਤੇ ਬਾਅਦ ਚੋਂ ਮੈਨੂੰ ਪਰਚੇ ਦੀ ਕਾਪੀ ਪਹੁੰਚਦੀ, ਉਹ 'ਚ ਮੈਂ ਦੇਖਦੀ ਹਾਂ ਕਿ ਮੇਰਾ ਵੀ ਨਾਂ ਦੇ ਦਿੱਤਾ ਜਾਂਦਾ ਹੈ ਜੀ, ਮੈਡਮ ਨੇ ਵੀ ਆਹ ਕੀਤਾ, ਉਹ ਕੀਤਾ, ਇਨਸਟੀਗੇਟ ਕੀਤਾ। ਪੰਜ ਛੇ ਸੌ ਵਕੀਲ ਨੂੰ ਮੈਂ ਇਨਸਟੀਗੇਟ ਕਰੂੰਗੀ ਜਾਂ ਪੰਜ ਛੇ ਸੌ ਨੂੰ ਉਹ ਇਨਸਟੀਗੇਟ ਕਰਨਗੇ ਜਿਹੜੇ ਉੱਥੇ ਲੱਤਾਂ ਮੁੱਕੇ ਘਸੁੰਨ ਚਲਾ ਰਹੇ ਨੇ?
ਹੂੰ
ਉਹ ਇੱਕ ਬੰਦੇ ਦੀ ਕੁੱਟਮਾਰ ਜਾਨਵਰਾਂ ਵਾਂਗੂ ਕਰ ਰਹੇ ਨੇ। ਪਰਚਾ ਉਹਨਾਂ ਤੇ ਦੇਣ ਦੀ ਥਾਂ ਪੁਲਿਸ ਇੱਥੇ ਸਾਡੇ ਤੇ ਝੂਠੇ ਪਰਚੇ ਦਿੰਦੀ ਹੈ, ਜਿਹਦੇ ਲਈ ਹੁਣ ਮੈਂ ਦੇਸ਼ ਵਿਦਰੋਹ ਦੀ ਜਿਹੜੇ ਇਹਨਾਂ ਨੇ ਹੁਣ ਕਾਨੂੰਨ ਦੇ ਗਲ ਉਲਟ ਜਾ ਕੇ ਪਰਚਾ ਦਰਜ ਕੀਤਾ ਹੈ, ਉਹਦੇ ਲਈ ਤਾਂ ਪੁਲਿਸ ਦੇ ਵੀ ਖਿਲਾਫ ਜਿਹੜਾ ਦੇਸ਼ ਧਰੋਹ ਦਾ ਮੁਕੱਦਮਾ ਬਣਦਾ ਹੈ। ਔਰ ਮੈਂ ਇਹਦੀ ਪਟੀਸ਼ਨ ਜਿਹੜੀ ਆ ਹਾਈ ਕੋਰਟ 'ਚ ਬਣਾ ਲਾਉਂਗੀ ਵੀ, ਐਡਵਾਂਸ ਨੋਟਿਸ ਇਹਨਾਂ ਨੂੰ ਪਾਇਆ ਹੋਇਆ। ਹੁਣ ਪੁਲਿਸ ਦੂਸਰਾ ਦੇਸ਼ ਧਰੋਹ ਕੀ ਕਰਦੀ ਹੈ ਕਿ ਹੁਣ ਕਾਨੂੰਨ ਤਾਂ ਕਹਿੰਦਾ ਕਿ ਸਾਰੇ ਬਰਾਬਰ ਨੇ, ਪਰ ਪੁਲਿਸ ਕੀ ਕਰਦੀ, ਜਿਹੜੀ ਸਾਡੀਆਂ ਕੰਪਲੇਂਟਾਂ ਨੇ simranjeet Singh bhlassi ਵੱਲੋਂ ਵੀ ਦਿੱਤੀ ਜਾਂਦੀ ਹੈ, ਮੇਰੇ ਵੱਲੋਂ ਵੀ, ਕਿ ਲੈਪਟਾਪ ਚੋਰੀ ਕੀਤਾ ਜਾਂਦਾ ਹੈ, ਝੂਠੇ ਨੋਟਿਸ ਕੱਢੇ ਜਾਂਦੇ ਨੇ, ਸਰਕੂਲੇਟ ਕੀਤੇ ਜਾਂਦੇ ਨੇ ਸੋਸ਼ਲ ਮੀਡੀਆ ਤੇ। ਹੁਣ ਮੀਡੀਆ ਵਾਲਿਆਂ ਨੂੰ ਕਿੱਦਾਂ ਇਹਨਾਂ ਨੇ ਮੈਨੂਪੂਲੇਟ ਕੀਤਾ ਮੈਨੂੰ ਨਹੀਂ ਪਤਾ। ਨਾ ਤਾਂ ਮੀਡੀਆ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਚੌਥਾ ਪਹੀਆ ਜਿਹੜਾ ਡੈਮੋਕ੍ਰੇਸੀ ਦਾ, ਉਹ ਚੌਥਾ ਪਹੀਆ ਵੀ ਇੱਥੇ ਫੇਲ ਹੋ ਜਾਂਦਾ ਹੈ ਕਿ ਉਹਨਾਂ ਨੇ ਵੈਰੀਫਾਈ ਕੁਛ ਨਹੀਂ ਕੀਤਾ, ਪਰ ਉਹਨਾਂ ਨੇ ਮੇਰੇ ਖਿਲਾਫ ਇਹ ਖਬਰਾਂ ਲਾਤੀਆਂ ਕਿ ਜਿਵੇਂ ਪਤਾ ਨਹੀਂ ਮੈਂ ਕਿੱਡੀ ਕੁ ਵੱਡੀ ਆਤੰਕਵਾਦੀ ਹਾਂ।
ਵੂਮਨ ਐਡਵੋਕੇਟ ਬੈਨਡ, ਕੋਈ ਬੰਦਾ, ਕੋਈ ਵਕੀਲ ਹਾਈ ਕੋਰਟ 'ਚ ਕੀ ਗੱਲ ਬੈਨ ਹੋ ਸਕਦਾ ਵਿਦਆਊਟ ਐਨੀ ਜਸਟੀਫਾਈਡ ਰੀਜ਼ਨ? ਉਹ ਲਿਖਦੇ ਨੇ, ਖਬਰਾਂ ਛਾਪਦੇ ਨੇ ਜੀ, women advocate banned, two advocates banned, ਉਹਨਾਂ ਜੇ ਤਲਵਾਰ ਲਹਿਰਾਤੀ। ਜੇ ਅਸੀਂ ਤਲਵਾਰ ਲਹਿਰਾਉਣ ਦੀ ਸੱਚਾਈ ਨੂੰ ਜਾਣਨਾ ਹੋਵੇ ਤਾਂ ਤੁਸੀਂ ਕਦੀ ਹਾਈ ਕੋਰਟ ਦੇ ਗੇਟ ਤੇ ਐਂਟਰ ਕਰੋ ਕੋਈ ਵੈਪਨ ਲੈ ਕੇ, ਕੀ ਉਹ ਤੁਹਾਨੂੰ ਵੈਪਨ ਲੈ ਕੇ ਅੰਦਰ ਜਾਣ ਦੇਣਗੇ? ਇੱਥੇ ਬਹੁਤ ਵੱਡਾ ਸਵਾਲ ਖੜਾ ਕਰਤਾ ਇਹਨਾਂ ਨੇ ਨਿਆਂ ਪ੍ਰਣਾਲੀ ਤੇ ਔਰ ਜਿਹੜਾ ਸਿਕਿਉਰਿਟੀ ਸਟਾਫ ਹੈ ਉਹਨਾਂ ਤੇ, ਕਿਉਂਕਿ ਜੇ ਅਸੀਂ ਕਹੀਏ ਵੀ ਤਲਵਾਰ ਲਹਿਰਾ ਰਿਹਾ ਸੀ ਕੋਰਟ ਪ੍ਰੀਮਿਸਿਸ ਦੇ ਅੰਦਰ, ਤਾਂ ਫਿਰ ਸਿਕਿਉਰਿਟੀ ਸਟਾਫ ਉੱਥੇ ਸੁੱਤਾ ਪਿਆ ਸੀ ਕਿ ਜਦੋਂ ਉਹ ਵੈਪਨ ਲੈ ਕੇ ਅੰਦਰ ਚਲਾ ਗਿਆ? ਇੰਨੀ ਸਿਕਿਉਰਿਟੀ ਸੀਆਈਐਸਐਫ ਤੱਕ ਉੱਥੇ ਮੌਜੂਦ ਹੈ, ਜੇ ਉਹ ਤਲਵਾਰ ਲਹਿਰਾ ਰਿਹਾ ਸੀ ਤਾਂ ਪੁਲਿਸ ਨੇ ਕੀ ਐਕਸ਼ਨ ਲਿਆ? ਉਹਨੂੰ ਤਲਵਾਰ ਲਹਿਰਾਉਣ ਦਿੱਤੀ? ਤਲਵਾਰ ਅੰਦਰ ਲਿਜਾਣ ਦੀ ਇਜਾਜ਼ਤ ਕਿਹਨੇ ਦਿੱਤੀ? ਪਹਿਲਾਂ ਤਾਂ ਉੱਤੇ ਪਰਚਾ ਦਰਜ ਕਰੋ। ਇੰਨਾ ਉੱਥੇ ਸਟਾਫ ਹੈ ਜਿਹੜਾ ਮੈਨੂੰ, ਇੱਕ ਲੇਡੀ ਐਡਵੋਕੇਟ ਨੂੰ, ਜਿਹੜੇ ਉਹ ਮੈਨੂੰ ਰੋਜ਼ ਦੇਖਦੇ ਨੇ ਅੰਦਰ ਜਾਂਦੇ ਆ, ਬਾਹਰ ਆਉਂਦੇ ਆ, ਉਹ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ। ਉਹ ਕੀ ਗੱਲ ਤਲਵਾਰ ਵਾਲੇ ਨੂੰ ਅੰਦਰ ਜਾਣ ਦੇਣਗੇ? ਇਹ ਬਹੁਤ ਵੱਡਾ ਸਵਾਲ ਹੈ ਸਿਸਟਮ ਦੇ ਉੱਤੇ। ਸੈਕਿੰਡ ਜਿਹੜਾ ਸਵਾਲ ਗਗਨਦੀਪ ਜੰਮੂ ਵੱਲੋਂ ਨਿਆਂ ਪ੍ਰਣਾਲੀ ਤੇ ਚੁੱਕਿਆ ਜਾਂਦਾ, ਉਹ ਕਹਿੰਦਾ ਇੱਕ ਵੀਡੀਓ ਇਹਦੀ ਹੈਗੀ ਹੈ ਸੋਸ਼ਲ ਮੀਡੀਆ ਤੇ, ਇਹ ਅਗਲੇ ਦਿਨ ਦੀ ਵੀਡੀਓ ਅਠਾਰਾਂ ਨੌ ਦੀ, ਜਿਹਦੇ 'ਚੋਂ ਕਹਿੰਦਾ ਕਿ ਰਵਨੀਤ ਕੌਰ ਨੂੰ ਅਜੇ ਤੱਕ ਅਰੈਸਟ ਨਹੀਂ ਕੀਤਾ ਗਿਆ, ਪੁਲਿਸ ਇਹਦੇ ਨਾਲ ਬੜੀ ਰਹਿਮੀ ਨਾਲ ਚੱਲ ਰਹੀ ਹੈ, ਇਹ ਤੇ ਜੀ ਅੱਜ ਤੱਕ ਕੋਈ ਇਹੋ ਜਿਹਾ ਜੱਜ ਨਹੀਂ ਆਇਆ। ਇਹਦੀ ਜਿਹੜੀ ਲੈਂਗੁਏਜ ਹੈ ਉਹ ਇਹ ਹੈ ਕਿ ਅੱਜ ਤੱਕ ਕਹਿੰਦਾ ਪੰਜਾਬ ਹਰਿਆਣਾ ਹਾਈ ਕੋਰਟ 'ਚ ਕੋਈ ਇੱਦਾਂ ਦਾ ਜੱਜ ਨਹੀਂ ਆਇਆ ਜਿਹਨੇ ਕਿ ਬਾਰ ਤੋਂ ਬਾਹਰ ਜਾ ਕੇ ਫੈਸਲਾ ਦਿੱਤਾ ਹੋਵੇ, ਯਾਨੀ ਕਿ ਸਾਡੀ ਮਰਜ਼ੀ ਤੋਂ ਬਿਨਾਂ, ਬਾਰ ਐਸੋਸੀਏਸ਼ਨ ਤੇ ਬਾਰ ਕੌਂਸਲ ਦੀ ਮਰਜ਼ੀ ਤੋਂ ਬਿਨਾਂ ਕੋਈ ਫੈਸਲਾ ਜਿਹੜਾ ਦਿੱਤਾ ਹੋਵੇ। ਇਹਦਾ ਮਤਲਬ ਵੀ ਆਮ ਇਨਸਾਨ ਹਾਈ ਕੋਰਟ 'ਚ ਇਨਸਾਫ ਨਹੀਂ ਲੈ ਸਕਦਾ ਜੇ ਬਾਰ ਐਸੋਸੀਏਸ਼ਨ ਤੇ ਬਾਰ ਕੌਂਸਲ ਚਾਹਵੇ ਤਾਂ। ਬਾਰ ਕੌਂਸਲ ਕਹੂਗੀ ਤੇ ਇਨਸਾਫ ਮਿਲੂਗਾ, ਜੇ ਬਾਰ ਕੌਂਸਲ ਤੇ ਬਾਰ ਐਸੋਸੀਏਸ਼ਨ ਕਹੂਗੀ ਵੀ ਇਹਨੂੰ ਇਨਸਾਫ ਨਹੀਂ ਦੇਣਾ ਤਾਂ ਜੱਜ ਇਨਸਾਫ ਨਹੀਂ ਦੇ ਸਕਦਾ। ਇਹ ਉਹਦੀ ਵੀਡੀਓ ਜਿਹੜਾ ਉਹ ਮੈਸੇਜ ਦੇ ਰਹੀ ਹੈ ਪਬਲਿਕ ਨੂੰ ਕਿ ਹਾਈ ਕੋਰਟ ਦੇ ਅੰਦਰ ਉਹਨਾਂ ਨੂੰ ਹੀ ਇਨਸਾਫ ਮਿਲੂਗਾ, ਜੱਜ ਉਹਨੂੰ ਇਨਸਾਫ ਦੇਣਗੇ ਜਿਹਨੂੰ ਅਸੀਂ ਚਾਹਾਂਗੇ, ਜਿਹਨੂੰ ਬਾਰ ਐਸੋਸੀਏਸ਼ਨ ਤੇ ਬਾਰ ਕੌਂਸਲ ਚਾਹੂਗੀ। ਤੇ ਬੜਾ ਵੱਡਾ ਇਹਨੇ ਸਵਾਲ ਚੁੱਕਿਆ ਹੈ ਨਿਆਂ ਪ੍ਰਣਾਲੀ ਦੀ ਇੰਡੀਪੈਂਡੈਂਸ ਤੇ, ਕਿਉਂਕਿ ਅਸੀਂ ਤਾਂ ਕਹਿੰਦੇ ਆ ਕਿ ਜੱਜਿਸ ਜਦੋਂ ਓਥ ਵੀ ਲੈਂਦੇ ਨੇ ਤੇ ਉਹ ਕਹਿੰਦੇ ਵੀ ਅਸੀਂ ਬਿਨਾਂ ਕਿਸੇ ਫੀਅਰ ਐਂਡ ਫੇਵਰ ਤੋਂ ਇਨਸਾਫ ਦੇਵਾਂਗੇ, ਤੇ ਜੇ ਬਾਰ ਕੌਂਸਲ ਦਾ ਇੱਕ ਨੁਮਾਇੰਦਾ, ਬਾਰ ਐਸੋਸੀਏਸ਼ਨ ਦਾ ਨੁਮਾਇੰਦਾ ਕਹਿ ਰਿਹਾ ਵੀ ਜੱਜ ਸਾਡੀ ਮਰਜ਼ੀ ਤੋਂ ਬਿਨਾਂ ਫੈਸਲਾ ਨਹੀਂ ਦੇ ਸਕਦੇ, ਇੱਥੇ ਤੇ ਫਿਰ ਆਮ ਨਾਗਰਿਕ ਦੇ ਲਈ ਤਾਂ ਕੋਈ ਇਨਸਾਫ ਹੈ ਹੀ ਨਹੀਂ, ਕੋਈ ਕਾਨੂੰਨ ਹੀ ਨਹੀਂ ਹੈ। ਸੋ ਇਹਦੇ ਲਈ ਤਾਂ ਇੱਕ ਹੈ ਕਿ ਸਿੱਖਾਂ ਲਈ ਤਾਂ ਮੈਨੂੰ ਲੱਗਦਾ ਕਿ ਇੱਕ ਅਲੱਗ ਕਾਨੂੰਨ ਵੀ ਬਣਨਾ ਚਾਹੀਦਾ, ਕਿਉਂਕਿ ਸਿੱਖਾਂ ਦੇ ਨਾਲ ਹੀ ਧੱਕਾ ਕਿਉਂ? ਕੋਈ ਹੋਰ ਬਿਹਾਰ ਤੋਂ ਆ ਜਾਏ, ਗੁਜਰਾਤ ਤੋਂ ਆ ਜਾਏ, ਭਈਆ ਤੱਕ ਲਈ ਇੱਥੇ ਪੁਲਿਸ ਖੜੀ ਹੈ, ਕੁੱਤਿਆਂ ਨੂੰ ਇਹਦੀ ਵੀ ਸੁਪਰੀਮ ਕੋਰਟ 'ਚ ਸੁਣਵਾਈ ਹੋ ਗਈ ਹੈ, ਸਿੱਖਾਂ ਦੀ ਸੁਣਵਾਈ ਕਿਉਂ ਨਹੀਂ ਹੁੰਦੀ? ਸਾਡੀਆਂ ਕੰਪਲੇਂਟਾਂ ਤੇ ਅੱਜ ਤੱਕ ਪਰਚਾ ਨਹੀਂ, ਇਹ ਮੂੰਹ ਹਿਲਾਉਂਦੇ ਤੇ ਪਰਚਾ ਦਰਜ ਹੋ ਜਾਂਦਾ। ਇਹਨਾਂ ਨੇ ਪਰਚਾ ਕੀ ਦਿੱਤਾ ਹੈ ਜੀ? ਮੈਡਮ ਨੇ ਇਨਸਟੀਗੇਟ ਕਰਤਾ, ਤੇ ਜਿਹੜਾ ਲੈਪਟਾਪ ਚੋਰੀ ਦੀ ਵੀਡੀਓ ਉੱਥੇ ਪਈ ਹੈ, ਜਿਹੜਾ ਫਰਜ਼ੀ ਨੋਟਿਸ ਹੋ ਗਿਆ ਜਨਤਕ, ਵਕੀਲ ਵੀ ਕਹਿ ਰਹੇ ਨੇ ਵੀ ਕੁੜੀ ਨਾਲ ਧੱਕਾ ਹੋ ਰਿਹਾ, ਉਹਦੇ ਤੇ ਪਰਚਾ ਕਿਉਂ ਨਹੀਂ ਹੋ ਰਿਹਾ? ਇਹਦਾ ਮਤਲਬ ਵੀ ਜਿਹੜੀ ਸੈਂਟਰ ਦੀ ਪੁਲਿਸ ਉੱਥੇ ਲੱਗੀ ਹੈ, ਉਹ ਸਿੱਖਾਂ ਨਾਲ ਧੱਕੇ ਕਰਨ ਲਈ ਬਿਠਾਈ ਹੈ। ਇਹਦਾ ਮਤਲਬ ਵੀ ਉਹ ਦੇਸ਼ ਵਿਰੋਧੀ ਨੀਤੀਆਂ ਜਿਹੜੀਆਂ ਕਰਦੇ ਰਹਿਣਗੇ, ਸੰਵਿਧਾਨ ਦੇ ਉਲਟ ਚੱਲਦੇ ਰਹਿਣਗੇ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਊਗੀ।
ਇਹ ਇਹ ਜਿਹੜੀਆਂ ਤੁਸੀਂ ਪਟੀਸ਼ਨਾਂ ਲਾਈਆਂ ਸੀ, ਇਹ ਚੰਡੀਗੜ੍ਹ ਪੁਲਿਸ ਦੇ ਖਿਲਾਫ ਲਾਈਆਂ ਸੀ ਤੁਸੀਂ?
ਪਹਿਲੇ ਜਿਹੜੀ ਪਟੀਸ਼ਨ ਸੀ ਜਿਹਦੇ ਤੋਂ ਇਹ ਸਾਰਾ ਰੌਲਾ ਪਿਆ, ਉਹ ਤਾਂ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਹੈ, ਉਹਦੇ ਖਿਲਾਫ ਹੈ।
ਠੀਕ ਹੈ ਜੀ।
ਹਾਂਜੀ, ਹੁਣ ਜਿਹੜੀਆਂ ਪਟੀਸ਼ਨਾਂ ਲਾ ਰਿਹਾ ਉਹ
ਤੇ ਹੁਣ ਜਿਹੜੀ ਆ ਤੁਹਾਡੇ ਵਕੀਲ ਪਟੀਸ਼ਨਾਂ ਲਾ ਰਹੇ ਨੇ, ਉਹ ਚੰਡੀਗੜ੍ਹ ਲਾ ਰਹੇ ਨੇ?
ਮੈਂ ਆਪ ਹੀ ਲਾ ਰਹੀ ਹਾਂ, ਕੋਈ ਇਹਦੇ 'ਚ ਵਕੀਲ ਨਹੀਂ ਆ। ਉਹ ਪੁਲਿਸ ਦੇ ਯੂਟੀ ਚੰਡੀਗੜ੍ਹ ਪੁਲਿਸ ਦੇ ਖਿਲਾਫ ਹੈ, ਜਿਹਦੇ ਵਿੱਚ ਅਸੀਂ ਇਹ ਵੀ ਮੰਗ ਕੀਤੀ, ਉੱਨੀ ਗਿਆਰਾਂ ਲਈ ਨੋਟਿਸ ਹੋ ਰੱਖਿਆ ਇਹਨਾਂ ਨੂੰ। ਉਹਦੇ 'ਚ ਅਸੀਂ ਮੰਗ ਕੀਤੀ ਹੈ ਕਿ ਜਿਹੜੇ ਪਰਚੇ ਇਹਨਾਂ ਨੇ ਝੂਠੇ ਦਰਜ ਕੀਤੇ ਨੇ, ਅਟੈਂਪਟ ਟੂ ਮਰਡਰ ਦਾ ਦੇਖੋ ਵੀ ਇਲਜ਼ਾਮ ਸਾਡੇ ਤੇ ਲਾਤਾ, ਪੰਜ ਸੌ ਬੰਦਾ ਸਾਡੀ ਕੁੱਟਮਾਰ ਕਰ ਰਿਹਾ ਤੇ ਅਟੈਂਪਟ ਟੂ ਮਰਡਰ ਦਾ ਪਰਚਾ ਸਾਡੇ ਤੇ ਹੈ।
ਤੁਹਾਡੇ ਤੇ ਹੋਇਆ ਇਹ ਪਰਚਾ?
ਅਟੈਂਪਟ ਟੂ ਮਰਡਰ ਦਾ ਪਰਚਾ ਸਾਡੇ ਤੇ ਹੈ।
ਹੂੰ
ਮੈਨੂੰ ਕੋਰਟ ਦੇ ਅੰਦਰੋਂ ਹੀ ਤੁਸੀਂ ਡਿਟੇਨ ਕਰਕੇ ਲੈ ਗਏ ਹੋ ਤੇ ਅਟੈਂਪਟ ਟੂ ਮਰਡਰ ਦਾ ਪਰਚਾ ਸਾਡੇ ਤੇ।
ਹੂੰ ਇਹ ਕਿੱਡਾ ਬਹੁਤ ਵੱਡਾ ਸਵਾਲ ਹੈ, ਕਿਉਂਕਿ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਉਹ 'ਚ ਵੀ ਸ਼ਰੇਆਮ ਦਿਸ ਰਿਹਾ ਕਿ ਕੁੱਟਮਾਰ ਹੈ ਜਿਹੜੀ ਉਹ ਕਾਫੀ ਵਕੀਲਾਂ ਦੇ ਵੱਲੋਂ, ਚਲੋ ਪੰਜ ਛੇ ਸੌ ਨਹੀਂ ਤਾਂ ਪੰਜਾਹ ਸੱਠ ਤਾਂ ਹੋਣਗੇ, ਉਹਨਾਂ ਦੇ ਵੱਲੋਂ ਇੱਕ ਗੁਰਸਿੱਖ ਵਕੀਲ ਦੀ ਹੋ ਰਹੀ ਹੈ।
ਤੁਸੀਂ ਦੇਖੋ ਧੱਕੇਸ਼ਾਹੀ ਦੇਖੋ ਇਹਨਾਂ ਦੀ, ਸ਼ਕਲਾਂ ਤੱਕ ਦਿਖ ਰਹੀਆਂ ਨੇ ਵੀ ਕਿੰਨਾ ਨੇ ਕੁੱਟਮਾਰ ਸ਼ੁਰੂ ਕੀਤੀ, ਕਿੰਨਾ ਨੇ ਸਾਨੂੰ ਇਲੀਗਲੀ ਅਰੈਸਟ ਕਰਾਇਆ। ਹੁਣ ਤਾਂ ਨੋਟਿਸ ਸਾਰੇ ਪਬਲਿਕ ਡੋਮੇਨ ਤੇ ਪਏ ਨੇ। ਉਹਦੇ 'ਚ ਦੇਖੋ ਵੀ ਖਾਕੀ ਨਿੱਕਰਾਂ ਵਾਲਿਆਂ ਨੇ ਸਾਡੇ ਨਾਲ ਜਿਹੜਾ ਧੱਕਾ ਕੀਤਾ, ਇਹ ਖਾਕੀ ਨਿੱਕਰਾਂ ਦੇ ਫੈਨ ਹੀ ਹੋ ਸਕਦੇ ਨੇ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ। ਜਿਹੜਾ ਵੀ ਬੰਦਾ ਭਾਰਤ ਦੇਸ਼ 'ਚ ਰਹਿੰਦੇ ਹੋਏ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨੂੰ ਤਾਂ ਵੈਸੇ ਦੇਸ਼ ਧਰੋਹੀ ਦਾ ਟੈਗ ਲਾ ਕੇ ਉਹਨੂੰ ਭਾਰਤ ਤੋਂ ਜੁੱਤੀਆਂ ਮਾਰ ਕੇ ਕੱਢਣਾ ਚਾਹੀਦਾ।
ਮੈਡਮ, ਜੇ ਇੱਕ ਐਡਵੋਕੇਟ ਦਾ ਆਹ ਹਾਲ ਹੈ, ਇਸ ਕਦਰ ਤੱਕ ਉਹ ਹਰਾਸ ਹੋ ਰਹੀ ਹੈ, ਚਾਹੇ ਪਹਿਲਾਂ ਤੁਹਾਡੀਆਂ ਫੋਟੋਆਂ ਜਿਹੜੀਆਂ ਏ ਆਈ ਨਾਲ ਫੇਕ ਬਣਾ ਕੇ ਪਾਈਆਂ, ਫਿਰ ਤੁਸੀਂ ਇੱਕ ਸਾਲ ਲਗਾਤਾਰ ਕੰਪਲੇਂਟਾਂ ਪੁਲਿਸ ਨੂੰ ਦਿੰਦੇ ਰਹੇ, ਕੋਈ ਕਾਰਵਾਈ ਨਹੀਂ, ਫਿਰ ਜਦੋਂ ਤੁਸੀਂ ਪੁਲਿਸ ਨੂੰ ਤੋਂ ਜਵਾਬ ਕੋਰਟ ਦੇ ਵਿੱਚ ਮੰਗਿਆ, ਫਿਰ ਤੁਹਾਡੇ ਤੇ ਆਪਣੇ ਹੀ ਸਾਥੀਆਂ ਵੱਲੋਂ, ਸਾਥੀ ਕਹਿ ਸਕਦੀ ਹਾਂ, ਤੁਹਾਡੇ ਹੀ ਵਕੀਲ ਭਾਈਚਾਰੇ ਵੱਲੋਂ ਤੁਹਾਡੇ ਖਿਲਾਫ ਹੈ ਜਿਹੜਾ ਇਹੋ ਜਿਹੀਆਂ ਰਣਨੀਤੀਆਂ ਘੜੀਆਂ ਜਾਂਦੀਆਂ ਨੇ। ਜੇ ਤੁਹਾਡੇ ਨਾਲ ਇੰਨਾ ਕੁਝ ਹੋ ਸਕਦਾ, ਫਿਰ ਆਮ ਔਰਤ ਤਾਂ ਫਿਰ ਥਾਣੇ ਨਾ ਹੀ ਜਾਇਆ ਕਰੇ, ਇੱਥੋਂ ਤਾਂ ਇਹੀ ਸਿੱਧ ਹੁੰਦਾ।
ਇਸੇ ਕਰਕੇ ਕਿਉਂਕਿ ਇੱਥੇ ਖਾਕੀ ਨਿੱਕਰਾਂ ਵਾਲਿਆਂ ਦੀ ਏਡੀ ਕੁ ਭਰਮਾਰ ਹੈ ਕਿ ਉਹ ਸੰਵਿਧਾਨ ਨੂੰ ਲਾਗੂ ਹੋਣ ਹੀ ਨਹੀਂ ਦੇਣਾ ਚਾਹੁੰਦੇ, ਤੇ ਜੇ ਕੋਈ ਜੱਜ ਫੈਸਲਾ ਦਿੰਦਾ ਤਾਂ ਉਹਨੂੰ ਵੀ ਡਰਾਇਆ ਧਮਕਾਇਆ ਜਾਂਦਾ ਹੈ ਕਿ ਜੇ ਤੂੰ ਐਪਲੀਕੇਸ਼ਨਾਂ ਲਾਓਗੇ ਤਾਂ ਅਸੀਂ ਪੈਨ ਡਾਊਨ ਕਰ ਦਾਂਗੇ। ਇਹ ਤਾਂ ਜੱਜ ਸਾਹਿਬ ਨੂੰ ਚਾਹੀਦਾ ਸੀ ਵੀ ਉਦੋਂ ਹੀ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਉਂਦੇ ਜਦੋਂ ਇਹਨਾਂ ਨੇ ਜੱਜ ਸਾਹਿਬ ਨੂੰ ਧਮਕੀ ਦਿੱਤੀ ਓਪਨ ਕੋਰਟ 'ਚ। ਜੇ ਜੱਜਾਂ ਨੂੰ ਧਮਕਾਇਆ ਜਾ ਰਿਹਾ ਤਾਂ ਮੈਂ ਤਾਂ ਫਿਰ ਇੱਕ ਆਮ ਔਰਤ ਆ, ਔਰ ਉਦੋਂ ਦੇ ਅਸੀਂ ਤਾਂ ਮੈਡਮ ਅਸੀਂ ਇੰਨਾ ਡਰੇ ਹੋਏ ਆ, ਅਸੀਂ ਤਾਂ ਇਕੱਲੇ ਸੜਕ ਤੇ ਨਹੀਂ ਨਿਕਲ ਸਕਦੇ, ਪਤਾ ਨਹੀਂ ਕਿਹੜੇ ਬੰਦੇ ਨੂੰ ਸਾਡੇ ਪਿੱਛੇ ਲਾ ਦੇਣ। ਜਿੱਥੇ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ, ਉਹ ਦੇਸ਼ 'ਚ ਸਾਡਾ ਰਹਿਣਾ ਕਿੰਨਾ ਔਖਾ ਤੁਸੀਂ ਇਹ ਸੋਚੋ। ਔਰ ਜੱਜਿਸ ਇੰਨੇ ਡਰੇ ਹੋਏ ਨੇ ਕਿ ਉਹ ਮੈਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਦੇ ਰਹੇ। ਮੇਰੀਆਂ ਦੋ ਪਟੀਸ਼ਨਾਂ ਹਾਈ ਕੋਰਟ 'ਚ ਲੱਗੀਆਂ ਨੇ, ਉਹ ਜੱਜ ਸਾਹਿਬ ਹਰ ਵਾਰੀ ਡੇਟ ਲਾ ਦਿੰਦੇ ਨੇ, ਪੁਲਿਸ ਪ੍ਰੋਟੈਕਸ਼ਨ ਨਹੀਂ ਦਿੰਦੇ ਕਿ ਇੱਕ ਭਗੌੜੇ ਨੂੰ ਵੀ ਹਾਈ ਕੋਰਟ ਜਿਹੜਾ ਉਹ ਸੁਰੱਖਿਆ ਦਿੰਦਾ, ਇੱਕ ਆਮ ਔਰਤ ਨੂੰ ਸੁਰੱਖਿਆ ਦੇਣ 'ਚ ਹਾਈ ਕੋਰਟ ਦੇ ਜੱਜਿਸ ਨੂੰ ਕਿੰਨਾ ਡਰ ਲੱਗ ਰਿਹਾ ਤੁਸੀਂ ਦੇਖੋ।
ਖੌਫ ਦਾ ਆਲਮ ਦੇਖੋ ਤੁਸੀਂ ਵੀ
ਸਾਰੀ ਪੁਲਿਸ ਤੁਹਾਡੇ ਮਗਰ ਲੱਗੀ ਹੋਈ ਹੈ, ਸਾਰੇ ਵਕੀਲ ਤੁਹਾਡੇ ਮਗਰ ਲੱਗੇ ਹੋਏ ਨੇ, ਤੇ ਫਿਰ ਵੀ ਤੁਹਾਨੂੰ ਕੋਈ ਸੁਰੱਖਿਆ ਮੁਹੱਈਆ ਨਹੀਂ ਕਰਵਾ ਕੇ ਦਿੱਤੀ।
ਤਾਂ ਵੀ ਕੋਈ ਸੁਰੱਖਿਆ ਨਹੀਂ। ਜੱਜਿਸ ਨੇ ਵੀ ਤਾਂ ਵੀਡੀਓਜ਼ ਦੇਖੀਆਂ ਨੇ। ਅਗਰ ਅਸੀਂ ਦੇਖੀਏ ਕਿ ਡਿਊਟੀ ਆਵਰਸ ਤੋਂ ਬਾਅਦ ਉਹ ਵੀ ਘਰ ਜਾਂਦੇ ਨੇ, ਆਮ ਨਾਗਰਿਕ ਦੇ ਤੌਰ ਤੇ ਉਹਨਾਂ ਨੇ ਵੀ ਵੀਡੀਓਜ਼ ਦੇਖੀਆਂ ਹੋਣਗੀਆਂ, ਕਿ ਉਹਨਾਂ ਨੇ ਨਹੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਲੇਡੀ ਨੂੰ ਕੋਰਟ ਦੇ ਅੰਦਰੋਂ ਹੀ ਉਸ ਕੋਰਟ ਦੀ ਕੀ ਵੈਲਿਊ ਰਹਿ ਜਾਂਦੀ ਜਿੱਥੋਂ ਇੱਕ ਲੇਡੀ ਐਡਵੋਕੇਟ ਨੂੰ ਜਿਹੜੀ ਇੱਕ ਇਨਸਾਫ ਲੈਣ ਆ ਰਹੀ, ਉਹਨੂੰ ਤੁਸੀਂ ਅਰੈਸਟ ਕਰਕੇ ਲੈ ਜਾਓ illegally, that too without registration of F I R.
Bhlassi ਸਾਹਿਬ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਸੀ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਦਾ ਉਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਸੀ,
ਬਿਲਕੁਲ ਵੀ ਨਹੀਂ। ਬਲਾਸੀ ਸਰ ਤਾਂ ਸਿਰਫ ਇੱਕ ਗੁਰਸਿੱਖ ਹੋਣ ਦੇ ਨਾਤੇ, ਇੱਕ ਵਕੀਲ ਹੋਣ ਦੇ ਨਾਤੇ, ਇੱਕ ਭਰਾ ਹੋਣ ਦੇ ਨਾਤੇ ਉਹਨੇ ਸਿਰਫ ਮੇਰੀ ਇੰਨੀ ਕੁ ਮਦਦ ਕੀਤੀ ਕਿ ਜਦੋਂ ਇਹ ਭੀੜ ਮੇਰੇ ਵੱਲ ਵਧੀ ਤਾਂ ਉਹਨੇ ਮੇਰੀ ਸੁਰੱਖਿਆ ਕੀਤੀ,
ਜੋ ਕਿ ਸਿੱਖੀ ਦੇ ਸਿਧਾਂਤਾਂ 'ਚ ਵੀ ਹੈ।
ਸਿੱਖੀ ਦੇ ਸਿਧਾਂਤਾਂ 'ਚ। ਬਿਲਕੁਲ।
ਤਾਂ ਕੀ ਕਹਿਣਾ ਚਾਹੋਗੇ ਅੱਗੇ ਅਗਲੇਰੀ ਕਾਰਵਾਈ ਕੀ ਹੋਊਗੀ ਤੁਹਾਡੀ, ਜੇ ਤੁਹਾਡੀ ਮੰਗ ਕੀ ਹੈ?
ਅਸੀਂ ਤਾਂ ਦੇਖੋ ਕਾਨੂੰਨ ਨੂੰ ਮੰਨਣ ਵਾਲੇ ਇਨਸਾਨ ਆ ਤੇ ਰੱਬ ਦੀ ਰਜ਼ਾ 'ਚ ਰਹਿੰਦੇ ਆ। ਜੋ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਤਾਂ ਉਹ ਕਰਾਂਗੇ। ਅਸੀਂ ਇਹਨਾਂ ਵਾਂਗੂ ਹਥਿਆਰ ਨਹੀਂ ਚਲਾ ਸਕਦੇ, ਅਸੀਂ ਇਹਨਾਂ ਵਾਂਗੂ ਲੱਤਾਂ ਮੁੱਕੇ ਤਾਂ ਨਹੀਂ ਚਲਾ ਸਕਦੇ। ਅਸੀਂ ਜੋ ਕਾਨੂੰਨੀ ਲੜਾਈ ਲੜਾਂਗੇ ਤੇ ਜਿਸ ਤਰ੍ਹਾਂ ਪਹਿਲੇ ਵੀ ਕੋਰਟ ਨੇ ਸਾਡੇ ਲਈ ਇਨਸਾਫ ਦਿੱਤਾ ਹੈ, ਅੱਗੇ ਵੀ ਦੇਣਗੇ, ਮੈਨੂੰ ਤਾਂ ਇਹੀ ਉਮੀਦ ਹੈ। ਬਸ ਤੁਹਾਡੇ ਚੈਨਲ ਤੋਂ ਮੈਂ ਇੱਕ ਅਪੀਲ ਜ਼ਰੂਰ ਕਰਨਾ ਚਾਹੂੰਗੀ ਕਿ ਇੱਥੇ ਮੁੱਦਾ ਸਾਡੀ ਹੋਂਦ ਨੂੰ ਬਚਾਉਣ ਦਾ ਹੈ ਤੇ ਸਿੱਖ ਜਥੇਬੰਦੀਆਂ ਜਿਹੜੀਆਂ ਵੀ ਨੇ, ਜਿੱਥੇ ਵੀ ਨੇ, ਉਹ ਅਗਰ ਮੇਰਾ ਮੈਸੇਜ ਉਹਨਾਂ ਤੱਕ ਪਹੁੰਚਦਾ ਤਾਂ ਪਲੀਜ਼ ਸਾਡੀ ਮਦਦ ਕਰਨ, ਤਾਂ ਕਿ ਅਸੀਂ ਜਿਹੜਾ ਜਿਨ੍ਹਾਂ ਬੰਦਿਆਂ ਨੇ ਕੁੱਟਮਾਰ ਕੀਤੀ ਜਾਂ ਇਸ ਦੰਗੇ ਨੂੰ ਅੰਜਾਮ ਦਿੱਤਾ, ਉਹ ਦੰਗਾਕਾਰੀਆਂ ਦੇ ਖਿਲਾਫ ਵੀ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰ ਸਕੀਏ।
ਜੀ ਬਹੁਤ
ਮੇਰੀ ਹੱਥ ਜੋੜ ਕੇ ਅਪੀਲ ਹੈ ਸਿੱਖ ਜਥੇਬੰਦੀਆਂ ਨੂੰ ਕਿ ਪਲੀਜ਼ ਸਾਡੀ ਮਦਦ ਕਰੋ।
ਜੀ ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਮੈਡਮ ਨੇ ਜਿਵੇਂ ਸਾਰੀ ਗੱਲਬਾਤ ਦੱਸੀ ਕਿ ਉਹ ਝਗੜਾ ਕਿਉਂ ਸ਼ੁਰੂ ਹੁੰਦਾ ਹੈ, ਇੱਕ ਐਡਵੋਕੇਟ ਲੜਕੀ ਜਿਹਨੂੰ ਹਰਾਸ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਤੇ, ਜਿਹਦੀਆਂ ਫੋਟੋਆਂ ਪਾਈਆਂ ਜਾਂਦੀਆਂ, ਜਿਸ ਤੋਂ ਬਾਅਦ ਉਹ ਪੁਲਿਸ ਨੂੰ ਕੰਪਲੇਂਟਾਂ ਕਰਦੀ ਹੈ। ਇੱਕ ਸਾਲ ਕੰਪਲੇਂਟਾਂ ਕਰਨ ਤੋਂ ਬਾਅਦ ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਂਦੀ ਹੈ ਤੇ ਜਿਹੜੀ ਪੁਲਿਸ ਹੈ ਉਹ ਇੱਥੋਂ ਤੱਕ ਇਹਨਾਂ ਨੂੰ ਹਰਾਸ ਕਰਦੀ ਹੈ ਕਿ ਇਹਨਾਂ ਦੇ ਹੀ ਵਕੀਲ ਸਾਥੀ ਹੈ ਜਿਹੜੇ ਉਹ ਇਹਨਾਂ ਨੂੰ ਰੋਕਦੇ ਨੇ ਕਿ ਤੁਸੀਂ ਇਹ ਕੇਸ ਹੈ ਜਿਹੜਾ ਇਹਨੂੰ ਛੱਡ ਦਿਓ, ਇਹ ਕੇਸ ਇੱਥੇ ਹੀ ਨਿਬੇੜ ਲਵੋ, ਪਰ ਇਹ ਹੌਸਲਾ ਨਹੀਂ ਹਾਰਦੇ, ਲੜਨ ਦਾ ਫੈਸਲਾ ਕਰਦੇ ਆ। ਤੇ ਫਿਰ ਉਹ ਜਿਹੜਾ ਸਾਰਾ ਡਿਸਪਿਊਟ ਹੈ ਉਹ ਸ਼ੁਰੂ ਹੁੰਦਾ ਹੈ, ਜਿਹਦੇ ਵਿੱਚ ਵਕੀਲ ਇਹਨਾਂ ਤੇ ਹਮਲਾ ਕਰਦੇ ਆ ਤੇ ਉਹ ਗੁਰਸਿੱਖ ਵਕੀਲ ਜਿਹਦੀ ਵੀਡੀਓ ਵਾਇਰਲ ਹੋਈ ਸੀ, ਉਹ ਇਹਨਾਂ ਨੂੰ ਸਿਰਫ ਬਚਾਉਣ ਦੇ ਲਈ ਇਹਨਾਂ ਦੇ ਅੱਗੇ ਹੋਇਆ ਸੀ, ਜਿਹਦੀ ਕੁੱਟਮਾਰ ਵੀ ਹੁੰਦੀ ਹੈ, ਜਿਹਦੇ ਕਕਾਰਾਂ ਦੀ ਬੇਅਦਬੀ ਵੀ ਹੁੰਦੀ ਹੈ, ਤੇ ਉਸੇ ਤੇ ਹੀ ਪਰਚੇ ਹੈ ਜਿਹੜੇ ਉਹ ਦਰਜ ਕਰ ਲਏ ਜਾਂਦੇ ਨੇ।